ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਇੱਕ ਹੋਰ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਭੈਣ ਕੰਮ ਕਰ ਰਹੀ ਹੈ। ਹੋਰ ਭੈਣ ਕਿਵੇਂ?
ਕੰਮ ਤਾਂ ਰੋਜ਼ ਹੀ ਕਰਦੇ ਆ, ਕੰਮ ਰੋਜ਼ ਨਵੇਂ ਦਿਨ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਡੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਈ ਦਿਨ ਹੋ ਗਏ ਹੁਣ ਪਸ਼ੂਆਂ ਤੇ ਵੀਡੀਓ ਪਈ ਨਹੀਂ ਸੀਗੀ, ਮੱਝਾਂ ਤੇ, ਕਿਉਂਕਿ ਇੱਕ ਇਹ ਵੀ ਹੋ ਜਾਂਦਾ ਕੰਮ ਵਾਲਾ ਕਹਿੰਦਾ ਵੀ ਰੋਜ਼ ਹੀ ਆਪਦੇ ਮੱਝਾਂ ਤੇ ਵੀਡੀਓ ਪਾਈ ਜਾਂਦੇ ਨੇ ਹਨਾ।
ਹਾਂ।
ਜਿਵੇਂ ਕੰਮ ਜਿਹੜਾ ਬੰਦਾ ਹੁਣ ਕੰਮ ਕਰਦਾ ਮਜਬੂਰੀ ਸਮਝਦਾ, ਉਹਨੂੰ ਤਾਂ ਪਤਾ ਗਾ। ਇੱਕ ਤਾਂ ਘਰ ਦਾ ਕੰਮ ਚੱਲੀ ਜਾਂਦਾ ਗਾ ਤੇ ਇੱਕ ਖੇਤ ਦਾ ਥੋੜਾ ਜਿਹਾ ਗੁੱਡ ਗਡਾਈ ਦਾ ਕੰਮ ਸੀਗਾ, ਸਾਫ਼ ਸਫਾਈ ਕਰਨੀ ਸੀ ਖੇਤ, ਉਹ ਕੀਤੀ ਆ।
ਹੂੰ ਹੂੰ
3-4 ਦਿਨ ਹੋ ਗਏ ਸਾਨੂੰ ਹਨਾ, ਟਾਈਮ ਹੀ ਨਹੀਂ ਲੱਗਿਆ ਕਿਉਂਕਿ ਉੱਥੋਂ ਵਿੱਚ ਦੀ ਆ ਕੇ ਖੇਤੋਂ ਤੇ ਸੰਨੀ ਵਗੈਰਾ ਕਰਦੇ ਸੀਗੇ, ਮੈਸਾਂ ਦੀ ਸਾਂਭ ਸੰਭਾਲ ਕਰਦੇ ਸੀ ਤੇ ਫਿਰ ਖੇਤ ਜਾਂਦੇ ਸੀ, ਸਾਨੂੰ 8-8 ਵੱਜ ਜਾਂਦੇ ਸੀ ਖੇਤ ਤੋਂ ਆਉਂਦਿਆਂ ਨੂੰ, ਕਿਉਂਕਿ ਫਿਰ ਵਿੱਚ ਦੀ ਧਾਰਾਂ ਕੱਢਣ ਆਉਣਾ ਪੈਂਦਾ ਸੀਗਾ।
ਹਾਂ। ਹੂੰ ਹੂੰ
ਇਹ ਹੁੰਦਾ ਥੋੜੀ ਦਿੱਕਤ ਆ ਜਾਂਦੀਆਂ ਨੇ।
ਸਹੀ ਗੱਲ ਆ। ਹੂੰ
ਤੇ ਇੱਕ ਤਾਂ ਹੁਣ ਮੰਨ ਕੇ ਚੱਲ ਜਿਵੇਂ ਕਈ ਵੀਰਾਂ ਦੇ ਫੋਨ ਆਏ ਨੇਗੇ ਵੀ ਸਾਡੀਆਂ ਜਿਹੜੀਆਂ ਮੱਝਾਂ ਨੇ ਵਾਰ-ਵਾਰ ਰਿਪੀਟ ਹੁੰਦੀਆਂ ਨੇ ਨਾ, ਤੇ ਇੱਕ ਚਿੱਚੜਾਂ ਦੀ ਕੰਮ ਆ, ਗਰਮੀ ਕਰਕੇ ਹੁਣ ਬਾਹਲੀ ਦਿੱਕਤ ਆ ਰਹੀ ਹੈ ਬਹੁਤ ਜ਼ਿਆਦਾ।
ਹਾਂ। ਆ ਕੱਟਾ ਜਿਹਾ ਪਤਾ ਨਹੀਂ ਕਿਵੇਂ ਹੋਇਆ ਵਾ ਹਨਾ।
ਇਹ ਆਪਾਂ ਜਿਹੜੀ ਹੁਣ ਮੱਝ ਲਿਆਂਦੀ ਸੀਗੀ, ਆਹ ਦੇਖ ਮੈਂ ਉਹੀ ਦਿਖਾਉਣ ਵਾਸਤੇ ਕੀਤਾ ਗਾ ਹਨਾ।
ਹਾਂ। ਹੂੰ।
ਆਹ ਦੇਖ ਇਹਦੀ ਹਾਲਤ ਦੇਖ ਵਿਚਾਰੇ ਦੀ। ਇੱਕ ਤਾਂ ਮੇਮਣੇ ਨਹੀਂ ਹਟਦੇ, ਇਹਦੇ ਕੱਪੜੇ ਖਾ ਜਾਂਦੇ। ਰਾਤ ਨਵੀਂ ਚੁੰਨੀ ਖਾ ਗਏ ਮੇਰੀ, ਉਹ ਪਈ ਆ, ਤੈਨੂੰ ਦਿਖਾਉਂਗੀ, ਲੈ ਕੇ ਚੱਕ ਕੇ ਲਈ ਚੁੰਨੀ ਉਹ।
ਕਿਹੜੀ ਚੁੰਨੀ? ਚਲੋ ਫੇਰ ਮੈਂ ਚੱਕ ਲਿਆਉਣਾ, ਤੂੰ ਮਾੜਾ ਜਿਹਾ ਕੱਟਾ ਦਿਖਾ।
ਲੈ ਕੇ ਉਹ ਪਈ ਆ ਮੇਰੀ 200 ਦੀ ਚੁੰਨੀ ਖਰਾਬ ਕਰਤੀ ਇਹਨਾਂ ਨੇ। ਆਹ ਦੇਖ ਲੈ, ਦੇਖ ਦੇਖ ਦੇਖ, ਐ ਕਰਦੇ ਨੇ ਇਹ।
ਲੈ ਖਾਂ ਦੇ ਖਿੱਚ ਖਿੱਚ।
ਆਹ ਦੇਖ ਕੰਮ ਦੇਖ, ਇਹਦੀ ਹਾਲਤ ਦੇਖ, ਇਹ ਤੋਂ ਤੁਰਿਆ ਵੀ ਨਹੀਂ ਜਾਂਦਾ।
ਹੂੰ।
ਇਹ ਤਾਂ ਹੁਣ ਮੈਂ ਸਾਰੇ ਦੇ ਆ ਵਾਲ ਬੂਲ ਕੱਟ ਤੇ ਵਿਚਾਰੇ ਦੇ ਹਨਾ।
ਸਹੀ ਗੱਲ ਆ।
ਮੈਨੂੰ ਤਾਂ ਐ ਸੀ, ਮੈਂ ਕਿਹਾ ਪਿੰਦਰ ਨੂੰ ਵੀ ਪਿੰਦਰੇ ਤੋਂ ਪੰਗਾ ਲੈ ਲਿਆ ਮੱਝ ਲਿਆ ਕੇ ਵੀ ਇਹ ਕੱਟਾ ਮਰੂਗਾ।
ਹੂੰ। ਉਹ ਤੁਸੀਂ ਖੜ ਜਾਓ।
ਕਿਉਂ ਜੇ ਹੁਣ ਐ ਆ ਕਮਲ ਵੀ ਪਸ਼ੂ ਦਾ ਆਪਾਂ ਨੂੰ ਕੀ ਪਤਾ, ਜਿਹੜਾ ਘਰ ਦਾ ਪਸ਼ੂ ਹੋਵੇ ਜਾਂ ਆਪਣੇ ਕੋਲ ਇੱਕ ਦੋ ਸੂਇਆ ਹੋਵੇ, ਉਹਦਾ ਤਾਂ ਆਪਾਂ ਨੂੰ ਪਤਾ ਹੁੰਦਾ ਵੀ ਇਹ ਚਾਟ ਤੇ ਲੱਗ ਜੂ ਜਾਂ ਕਿਵੇਂ ਲੱਗ ਜੂਗਾ।
ਹਾਂ। ਸਹੀ ਗੱਲ ਆ।
ਮੈਂ ਕਿਹਾ ਆਪਾਂ ਪੈਸੇ ਵੀ ਲਾਤੇ, ਉਹ ਗੱਭਣ ਹੈਗੀ ਮੈਂਸ ਤੇ ਉਹਦਾ ਕੱਟਾ ਇਹ ਲੱਗਦਾ ਵੀ ਇੰਨੇ ਇਹ 7-8 ਮਹੀਨਿਆਂ ਦਾ ਹੋਊਗਾ, ਇਹ ਤਾਂ ਜਮੀ ਕਿਸੇ ਨੇ ਮਾਰਤਾ ਖਾਦਾ ਵੇ।
ਹਾਂ। ਹੂੰ। ਨਾ, ਇਹ ਤਾਂ ਖਾਦਾ ਹੀ ਪਿਆ ਜਮਾ ਇਹ ਤਾਂ ਵਿਚਾਰਾ।
ਇਹ ਤਾਂ ਵਿਚਾਰਾ ਹੁਣ ਤਾਂ ਹੋ ਗਿਆ ਕਮਲ ਦੇਖਣ ਯੋਗ, ਇਹ ਤੁਰ ਪੈਂਦਾ, ਇਹ ਤਾਂ ਜਮੀ ਨਹੀਂ ਤੁਰਦਾ ਸੀਗਾ।
ਹੂੰ। ਅੱਛਾ।
ਤੇ ਇੱਕ ਪਤਾ ਕੀ ਹੈ ਚਿੱਚੜਾਂ ਦਾ ਦੇਸੀ ਇਲਾਜ, ਜਿਵੇਂ ਹੁਣ ਮੰਨ ਕੇ ਚੱਲ ਆਹ ਮਹੀਨੇ 'ਚ ਸਤੰਬਰ ਤੱਕ ਚਿੱਚੜ ਬਹੁਤ ਜ਼ਿਆਦਾ ਜਾਣਗੇ।
ਹੂੰ। ਹਾਂ।
ਮੈਂ ਤੁਹਾਨੂੰ ਆਪਦੀ ਵੀ ਦੱਸਦੀ ਹਾਂ, ਆਹ ਖੱਡਾਂ 'ਚੋਂ ਵੀ ਜਦੋਂ ਮੈਂ ਸੰਭਰਦੀ ਹਾਂ, ਭਾਈ ਤੁਸੀਂ ਮੇਰਾ ਖੜਾ ਛੱਡ ਦਿਓ।
ਇਹ ਆਇਆ ਹਾਂ, ਇਹ ਚ ਕੰਧਾਂ ਕੁੰਧਾਂ ਸਪਰੇਅ ਸਪਰੂ ਵਧੀਆ ਵੱਜੀ ਹੋਵੇ ਨਾ ਜੇ।
ਹਾਂ ਕਮਲ, ਹਾਂ, ਐਵੇਂ ਨਹੀਂ ਸਪਰੇਅ ਕਰਨੀ ਚਾਹੀਦੀ ਹੈ ਨਾ, ਵੀ ਜਾਣਕਾਰੀ ਤੋਂ ਬਿਨਾਂ ਸਪਰੇਅ ਵੀ ਨਾ ਕਰੋ।
ਉਹ ਖੜ ਜਾ।
ਕਿ ਜਿਵੇਂ ਹੁਣ ਆਪਾਂ ਸਪਰੇਅ ਕਰਦੇ ਆਪਣੇ ਮੇਮਣੇ ਵੀ ਫਿਰਦੇ ਨੇ, ਕਿਉਂ ਇੱਕ ਇਹਨਾਂ ਨੂੰ ਆਦਤ ਹੁੰਦੀ ਹੈ, ਇਹ ਆ ਦੇਖੋ ਰੱਸੀ ਚੱਬੀ ਜਾਂਦਾ ਕੋਈ, ਹਾਂ ਇਹਨਾਂ ਨੂੰ ਮੂੰਹ ਮਾਰਨ ਦੀ ਆਦਤ ਹੁੰਦੀ ਹੈ, ਇਹ ਆਹ ਚੀਜ਼ ਹੁੰਦੀ ਹੈਗੀ, ਠੀਕ ਹੈ।
ਹਾਂ। ਮੇਮਣੇ ਹੀ ਫਿਰਦੇ ਨੇ। ਇਹਦਾ ਮੂੰਹ ਮਾਰਨ ਦੀ ਆਦਤ ਵਾਲੀ ਇਹਨੂੰ। ਹੂੰ।
ਤੇ ਵੀ ਇੱਕ ਸੁੱਖਾ ਨਹੀਂ ਹੁੰਦਾ ਨਾ ਸੁੱਖਾ ਆਪਣੇ ਆਪ ਹੀ ਮਿਲ ਜਾਂਦਾ ਹਨਾ, ਉਹਨੂੰ ਕਹਿੰਦੇ ਵੀ ਇਹਨਾਂ ਲੀਰਾਂ ਦੇ ਵਿੱਚ ਪਾ ਕੇ ਇਹਨਾਂ ਦੀ ਗੱਲ ਨਾ ਬੰਨੋ।
ਹਾਂ।
ਅੱਜ ਮੈਂ ਵੀ ਬੰਨੂਗੀ। ਇਹ ਥੋੜੀ ਦਿੱਕਤ ਜ਼ਿਆਦਾ ਆ ਰਹੀ ਹੈ ਚਿੱਚੜਾਂ ਦੀ, ਬਹੁਤ ਜ਼ਿਆਦਾ।
ਹੂੰ, ਚਿੱਚੜਾਂ ਦੀ ਬਾਹਲੀ ਆ ਰਹੀ ਆ।
ਕਿਉਂ ਇੱਕ ਤਾਂ ਇਹ ਖੂਨ ਪੀਂਦੇ ਨੇ
ਹਾਂ।
ਤੇ ਫਿਰ ਜਿਹੜਾ ਵੀ ਕੋਈ ਕਟਰੂ ਹੈਗਾ ਹਨਾ, ਕਿਉਂ ਵੱਡੇ ਤਾਂ ਫਿਰ ਵੀ ਝੱਲ ਜਾਂਦੇ ਨੇ, ਵੱਡੇ ਡੰਗਰ ਹੁੰਦੇ ਜਿਹੜੇ ਮੱਝਾਂ ਹੁੰਦੀਆਂ ਨੇ, ਇਹ ਬੱਚਿਆਂ ਦੇ ਤਰ੍ਹਾਂ ਹੀ ਹੁੰਦੇ ਨੇ ਵੀ ਇਹਨਾਂ ਤੋਂ ਝੱਲਿਆ ਨਹੀਂ ਜਾਂਦਾ, ਇਹਨਾਂ ਨੂੰ ਮੋਕ ਲੱਗ ਜਾਂਦੀ ਹੈ, ਖੂਨ ਦੀ ਕਮੀ ਜ਼ਿਆਦਾ ਹੋ ਜਾਂਦੀ ਕਿਉਂਕਿ ਖੂਨ ਪੀਂਦੇ ਨੇ ਚਿੱਚੜ।
ਹੂੰ। ਹਾਂ। ਖੂਨ ਪੀਂਦੇ ਨੇ।
ਪਸ਼ੂਆਂ ਦੇ ਵਿੱਚ ਵੀ ਆਉਂਦੇ, ਫਿਰ ਇਹ ਦੁੱਧ ਘੱਟ ਜਾਂਦੀਆਂ ਨੇਗੀਆਂ, ਠੀਕ ਹੈ, ਮੱਝਾਂ ਦੁੱਧ ਘੱਟ ਜਾਂਦੀਆਂ ਨੇ।
ਦੁੱਧ ਘੱਟ ਜਾਂਦੀਆਂ, ਸਹੀ ਗੱਲ ਆ।
ਤੇ ਜਿਹੜੇ ਇੱਕ ਹੋਰ ਆਪਣੇ ਜਿਵੇਂ ਲੋਕ ਹਨਾ ਗਰਮੀਆਂ 'ਚ ਪਾਣੀ ਦੀਆਂ ਪਾਈਪਾਂ ਲਵਾਉਂਦੇ, ਉਹ ਸਹੀ ਰਹਿੰਦੀਆਂ ਨੇ ਵੀ ਪਹਾਰੇ?
ਕਮਲਾ ਆਪਾਂ ਲਵਾਈਆਂ ਨਹੀਂ, ਅਸੀਂ ਸੋਚਦੇ ਹਾਂ ਇਸ ਵਾਰ, ਕਿਉਂ ਇਹ ਤਪਦੀਆਂ ਜ਼ਿਆਦੇ ਨੇ।
ਸਲੇਟਾਂ ਤਪਦੀਆਂ ਇਹਨਾਂ ਨੇ ਗਰਮੀ ਵਾ।
ਹਾਂ, ਪਰ ਆਪਾਂ ਤਾਂ ਇਹ ਕਹਿੰਦੇ ਆ, ਆਪਾਂ ਹਰੇਕ ਵੀਡੀਓ 'ਚ ਇਹ ਕਹਿੰਦੇ ਨੇ ਵੀ ਜਿਹਨੂੰ ਜਾਣਕਾਰੀ ਆ ਵੀਰ ਬਣ ਕੇ ਉਹ ਸਹੀ ਸਲਾਹ ਦੇ ਦਿਓ ਸਾਨੂੰ, ਵੀ ਜਿਵੇਂ ਉਹ ਫੁਹਾਰੇ ਲਵਾਉਣੇ ਆਪਾਂ ਵੀ ਉਹ ਸਹੀ ਨੇਗੇ, ਕਿਉਂਕਿ ਵੱਡੇ ਫਾਰਮਾਂ ਦੇ ਵਿੱਚ ਉਹ ਲੱਗੇ ਹੋਏ ਨੇਗੇ।
ਹਾਂ। ਹੂੰ। ਲੱਗੇ ਹੋਏ ਨੇ।
ਚਲੋ ਜੇ ਕਿਸੇ ਨੇ ਘਰਾਂ ਦੇ ਵਿੱਚ ਵੀ ਲਵਾਏ ਨੇ ਵੀ ਉਹ ਦਿੱਕਤ ਤਾਂ ਨਹੀਂ ਆਉਂਦੀ, ਪਰ ਇਹ ਚੀਜ਼ ਕਹਿੰਦੇ ਆ ਵੀ ਉਹ ਮੈਟ ਤੇ ਮੈਨੂੰ ਲੱਗਦਾ ਜ਼ਿਆਦਾ ਦਿੱਕਤ ਆਉਂਦੀ। ਉਹ ਮੈਟ ਅਸੀਂ ਚੱਕ ਤੇ, ਅਸੀਂ ਪਹਿਲਾਂ ਅਸੀਂ ਵੀ ਮੈਟ ਵਿਛਾਏ ਹੋਏ ਸੀ, ਜਿਵੇਂ ਪੈਰ ਤਿਲਕਦਾ ਕੰਮ, ਹੁਣ ਜਿਵੇਂ ਗਾਈ ਹੈਗੀ ਤੇ ਉਹ ਵੀ ਹਨਾ ਪੈਰ ਤਿਲਕਦਾ ਗਾ, ਮੱਝਾਂ ਦਾ ਵੀ ਤਿਲਕਦਾ ਗਾ, ਕਿਉਂ ਮੂਤ ਨਾਲ ਉਹ ਮੈਟ ਉਹ ਹੋਈ ਜਾਂਦੇ ਨੇ, ਕੂਲੇ ਹੋ ਜਾਂਦੇ ਨੇ, ਗੋਹੇ ਨਾਲ ਵੀ ਹੋ ਜਾਂਦੇ ਨੇ।
ਮੈਟ ਤੇ ਪਸ਼ੂ ਤਿਲਕਦੇ ਨੇ, ਪੈਰ ਤਿਲਕਦਾ। ਹੂੰ। ਇਹ ਐ ਹੁਣ ਧੋਤਾ ਜਾਂਦਾ, ਬੁਰਸ ਵਰਸ ਵੱਜ ਜਾਂਦਾ, ਤਿਲਕਦਾ ਨਹੀਂ ਫਰਸ਼।
ਆਪਾਂ ਕਿੰਨਾ ਕੁ ਬੁਰਸ਼ ਮਾਰੀ ਜਾਵਾਂਗੇ ਉਹਨਾਂ ਤੇ? ਹੁਣ ਇੰਨੇ ਪਸ਼ੂਆਂ 'ਚ ਬੰਦਾ ਕਿੰਨਾ ਕੁ ਬੁਰਸ਼ ਮਾਰੀ ਜਾਊ? ਸਰਦੀ ਸੀਗੀ, ਅਸੀਂ ਤੂੜੀ ਸਿੱਟ ਦਿੰਦੇ ਸੀਗੇ, ਚਾਹੇ ਪੰਜ ਤੂੜੀ ਡਿੱਗ ਜੇ, ਡੇਢ ਪੰਜ ਡਿੱਗ ਜੇ, ਕੁਛ ਨਹੀਂ ਹੁੰਦਾ, ਵੀ ਪਸ਼ੂ ਤਾਂ ਆਰਾਮ ਕਰਦੇ ਨੇ ਨਾ, ਦਿੱਕਤ ਨਹੀਂ ਹੁੰਦੀ ਇਹਨਾਂ ਨੂੰ ਬੈਠਣ 'ਚ।
ਹਾਂ। ਹੂੰ। ਹੂੰ। ਸਹੀ ਗੱਲ ਆ। ਸਹੀ ਗੱਲ ਆ। ਹੂੰ। ਤੇ ਐ ਹੁੰਦਾ ਵੀ ਜਿਹਨੂੰ ਵੀ ਜਾਣਕਾਰੀ ਹੋਵੇ ਸਾਨੂੰ ਕਮੈਂਟ ਕਰ ਦਿਆ ਕਰੇ ਬਾਈ ਹੁਣ ਕੇ ਹਨਾ ਕੋਈ ਹੂੰ।
ਹਾਂ ਬਾਈ, ਦੱਸ ਦਿਆ ਕਰੋ ਵੀ। ਤੇ ਜਿਵੇਂ ਪਸ਼ੂਆਂ ਦੇ ਵਿੱਚ ਹੁਣ ਕਈ ਵੀਰਾਂ ਦੇ ਫੋਨ ਆਏ ਸੀ, ਦੱਸਿਆ ਵੀ ਸੀ। ਬਾਕੀ ਇਹ ਚੀਜ਼ ਹੁੰਦਾ, ਹੁਣ ਆਪਾਂ ਵੀ ਡਾਕਟਰ ਤਾਂ ਹੈ ਨਹੀਂ, ਜਿਹੜੀ ਚੀਜ਼ ਆਪਾਂ ਵਰਤਦੇ ਆਪਾਂ ਤਾਂ ਉਹੀ ਦੱਸਦੇ ਆਂਗੇ ਜਿੰਨੀ ਕੁ ਆਪਾਂ ਨੂੰ ਨੌਲੇਜ ਆ ਹਨਾ।
ਉਹੀ ਦੱਸ ਦਿਆਂਗੇ।
ਤੇ ਹੁਣ ਮੈਂ ਵੀ ਟ੍ਰੇਨਿੰਗ ਲੈਣੀ ਆ ਇਹ ਚੀਜ਼ ਦੀ, ਟ੍ਰੇਨਿੰਗ ਨਹੀਂ ਲੈਤੀ ਸੀਗੀ ਮੈਂ।
ਉੱਥੇ ਪਸ਼ੂ ਪਾਲਣ ਲੁਧਿਆਣੇ
ਹਾਂ, ਲੁਧਿਆਣੇ ਲਊ ਟ੍ਰੇਨਿੰਗ ਹੁਣ ਮੈਂ।
ਵੈਸੇ ਉੱਥੇ ਇੱਕ ਚੀਜ਼ ਆ ਨਾ, ਹਰ ਇੱਕ ਚੀਜ਼ ਆ ਲੁਧਿਆਣੇ ਪਸ਼ੂ ਪਾਲਣ ਮੇਲੇ ਤੇ ਸਾਰੀ ਜਾਣਕਾਰੀ ਆ।
ਜਿੰਨਾ ਵੀ ਭੈਣਾਂ ਨੇ ਟ੍ਰੇਨਿੰਗ ਲੈਣੀ ਆ ਵਧੀਆ, ਆਪਾਂ ਇੱਕ ਗਰੁੱਪ ਬਣਾ ਲੈਂਦੇ ਆ, ਟ੍ਰੇਨਿੰਗ ਲੈ ਲੈਂਦੇ ਆ, ਕਿਉਂਕਿ ਨਾਲ ਤਾਂ ਜਾਣਾ ਆਉਣਾ ਸੌਖਾ ਹੁੰਦਾ ਗਾ ਨਾ।
ਹਾਂ। ਹਾਂ।
ਤੇ ਇੱਕ ਇਹ ਤਾਂ ਕਹਿ ਦਿੰਦੇ ਨੇ, ਚੱਲ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਪਿੰਡ ਕਿਹੜਾ। ਪਿੰਡ ਵੀਰੇ ਸਾਡਾ ਸਿੱਖ ਹੈਗਾ, ਜ਼ਿਲ੍ਹਾ ਬਰਨਾਲਾ।
ਹੂੰ।
ਵੀ ਜਿਵੇਂ ਕਿਸੇ ਵੀ ਨੇੜੇ ਭੈਣ ਨੇ ਹੁੰਦਾ ਵੀ ਇਕੱਲੇ ਨੂੰ ਹਰੇਕ ਨੂੰ ਦਿੱਕਤ ਆ ਜਾਂਦੀ ਹੈ ਜਾਣ ਆਉਣ ਦੀ।
ਆ ਜਾਂਦੀ ਹੈਗੀ।
ਜਿਵੇਂ ਹੁਣ ਤਿੰਨ ਚਾਰ ਭੈਣਾਂ ਹੋਣ, ਬੰਦੇ ਨੂੰ ਜਾਣਾ ਆਉਣਾ ਵੀ ਸੌਖਾ ਹੋ ਜਾਂਦਾ ਗਾ ਨਾ।
ਸੌਖਾ ਹੋ ਜਾਂਦਾ ਹੈਗਾ।
ਟ੍ਰੇਨਿੰਗ ਦੇ ਵਿੱਚ ਇਹ ਹੁੰਦਾ ਕੰਮ ਵੀ ਜਦੋਂ ਆਪਾਂ ਟ੍ਰੇਨਿੰਗ ਲੈ ਲਈ ਤੇ ਆਪਣਾ ਸਰਟੀਫਿਕੇਟ ਬਣ ਜਾਂਦਾ ਗਾ।
ਹੂੰ। ਸਰਟੀਫਿਕੇਟ ਬਣੇ ਅੱਗੇ।
ਤੇ ਅੱਗੇ ਕੀ, ਮੰਨ ਲਓ ਵੀ ਜਿਵੇਂ ਹੁਣ ਕਿਸੇ ਵੀ ਬੰਦੇ ਨੇ ਆਪਦੇ ਕਾਰੋਬਾਰ ਵਧਾਉਣਾ ਗਾ, ਜਿਵੇਂ ਹੁਣ ਆਪਾਂ ਸੋਚਦੇ ਆ ਵੀ ਆਪਾਂ ਮੱਝਾਂ ਹੋਰ ਪਾਉਣੀਆਂ ਨੇ, ਗਾਈਆਂ ਹੋਰ ਪਾਉਣੀਆਂ ਨੇ, ਉਹਦੇ ਉੱਤੇ ਸਰਕਾਰ ਆਪਾਂ ਨੂੰ 30-33% ਸਬਸਿਡੀ ਤੇ ਲੋਨ ਦੇ ਦਿੰਦੀ ਹੈਗੀ।
ਹੂੰ। ਹੂੰ। ਇਹ ਮੈਨੂੰ ਲੱਗਦਾ ਬੁੜੀ ਨੂੰ ਤਾਂ ਕੋਈ ਮਤਲਬ ਜੇ ਕੋਈ ਉਹ ਆ ਤਾਂ ਉਹਨੂੰ ਲੇਡੀ ਨੂੰ ਤਾਂ ਐਕਸਟਰਾ ਡਿਸਕਾਊਂਟ ਵਗੈਰਾ ਕੁਛ ਤਾਂ ਹੁੰਦਾ ਹੋਊਗਾ।
ਉਹ ਹੁਣ ਨਹੀਂ ਕਮਲ, ਵੀ ਉਹ ਆਪਾਂ ਨੂੰ ਉੱਥੇ ਜਾ ਕੇ ਯੂਨੀਵਰਸਿਟੀ ਪਤਾ ਲੱਗੂਗਾ। ਉਹਨਾਂ ਨੇ ਡਾਕਟਰਾਂ ਨੇ ਇਹ ਕਿਹਾ ਸੀ ਵੀ ਇੱਕ ਦਿਨ ਤੁਸੀਂ ਹਨਾ ਮੇਲੇ ਤੋਂ ਬਾਅਦ ਆਇਓ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਅਸੀਂ।
ਹੂੰ।
ਤੇ ਕਹਿੰਦੇ ਵੀ ਇਹ ਟ੍ਰੇਨਿੰਗ ਵੀ ਅਲੱਗ-ਅਲੱਗ ਹੈਗੀ, ਤਿੰਨ ਤਰ੍ਹਾਂ ਦੀ ਟ੍ਰੇਨਿੰਗ ਆ ਵੀ ਜ਼ਿਆਦਾ ਦਿਨਾਂ ਵਾਲੀ, ਤੇ ਜਿਵੇਂ ਆਪਾਂ ਵੱਧ ਦਿਨਾਂ ਦੀ ਟ੍ਰੇਨਿੰਗ ਲੈਂਦੇ ਹਾਂ, ਉਹਦੇ ਵਿੱਚ ਜਿਵੇਂ ਟੀਕਾ ਭਰਨਾ ਕੀ ਹੋਰ ਬਹੁਤ ਤਰ੍ਹਾਂ ਦੀਆਂ ਨੌਲੇਜ ਆ, ਉਹ ਦੱਸਦੇ ਨੇ, ਉਹ ਆਪਾਂ ਨੂੰ ਸਾਰਾ ਸਿਖਾਉਂਦੇ ਨੇ ਉਹ।
ਠੀਕ ਹੈ।
ਕਿਉਂ ਜੇ ਆਪਾਂ ਟ੍ਰੇਨਿੰਗ ਹੀ 7 ਦਿਨਾਂ ਚ ਲੈਤੀ, ਫਿਰ ਉਹ ਇੰਨਾ ਆਪਾਂ ਨੂੰ ਕਿੰਨਾ ਕੁ ਜਾਣਕਾਰੀ ਦੇ ਦੇਣਗੇ ਹਨਾ।
ਹੂੰ। ਹਾਂ, ਸਹੀ ਗੱਲ ਆ।
ਜੇ ਆਪਾਂ ਥੋੜੀ ਜਿਹੀ ਵੀ 30 ਦਿਨ ਦੀ, ਪਤਾ ਨਹੀਂ 32 ਦਿਨ ਦੀ ਕਿਵੇਂ ਟ੍ਰੇਨਿੰਗ ਹੈਗੀ, ਉਹਦੇ ਵਿੱਚੋਂ ਫਿਰ ਆਪਾਂ ਨੂੰ ਸਾਰੀ ਨੌਲੇਜ ਦੇਣਗੇ ਸਾਰੀ।
ਇਹ ਆਇਆ ਉੱਥੇ।
ਉਹ ਆਏ ਆ ਵੀ ਟ੍ਰੇਨਿੰਗ ਦਾ ਨਹੀਂ ਹੁੰਦਾ ਕੰਮ, ਜਦੋਂ ਆਪਾਂ ਟ੍ਰੇਨਿੰਗ ਹੀ ਲੈ ਲਈ ਵੀ ਉਹ ਜਿਹੜੀ ਵੱਧ ਦਿਨਾਂ ਦੀ ਟ੍ਰੇਨਿੰਗ ਆ, ਮੇਰੇ ਹਿਸਾਬ ਨਾਲ ਤਾਂ ਵੀ ਉਹੀ ਲੈਣੀ ਚਾਹੀਦੀ ਆ, ਕਿਉਂ ਆਪਾਂ ਨੂੰ ਨੌਲੇਜ ਤਾਂ ਆ ਜੂਗੀ।
ਹੂੰ। ਉਹੀ ਲੈਣੀ ਚਾਹੀਦੀ ਹੈ। ਇਹ ਮੈਨੂੰ ਐਂ ਲੱਗਦਾ ਇੱਕ ਗੱਲ ਹਨਾ ਵੀ ਜਿਵੇਂ ਉੱਥੇ ਪਸ਼ੂਆਂ ਦਾ ਤਾਂ ਹੈਗਾ ਹੀ ਹੈਗਾ, ਜੇ ਕਿਸੇ ਨੇ ਨੌਲੇਜ ਲੈਣੀ ਉੱਥੇ ਮੈਨੂੰ ਲੱਗਦਾ ਹਰ ਇੱਕ ਚੀਜ਼ ਆ ਵੀ ਜੇ ਕਿਸੇ ਨੇ ਖੇਤੀਬਾੜੀ ਦੀ ਜਾਂ ਕੋਈ ਸਬਜ਼ੀਆਂ ਦੀ।
ਹਾਂ, ਮਿਰਚ ਸਬਜ਼ੀਆਂ ਦੀ, ਉਹ ਕਹਿੰਦੇ ਵੀ ਮਿਰਚਾਂ ਵੀ ਬਹੁਤ, ਪਤਾ ਨਹੀਂ ਕਿੰਨੇ ਕੁਆਂਟਲ, 40 ਕੁਆਂਟਲ ਪਤਾ ਨਹੀਂ ਝਾੜ ਆ ਕਹਿੰਦੇ ਮਿਰਚਾਂ ਦਾ।
96 ਕੁਆਂਟਲ ਝਾੜ ਸੀ ਮੈਂ ਦੇਖੀ ਵੀ, ਹਾਂ ਮਿਰਚ ਦਾ ਝਾੜ ਮੈਂ ਉੱਥੇ ਕਹਿੰਦੇ ਪਨੀਰੀ ਲੈ ਕੇ ਜਾ ਸਕਦੇ ਆ ਉੱਥੇ।
ਉੱਥੇ ਆਪਾਂ ਦੇਖ ਕੇ ਤਾਂ ਆਏ ਕਮਲ, ਕਣਕ ਦੇਖ ਲੈ ਆਪਣੇ ਇੱਕ ਵੀ ਗੁੱਲੀ ਡੰਡੇ ਦਾ ਉੱਥੇ ਇੱਕ ਵੀ ਡੱਕਾ ਨਹੀਂ ਹੈਗਾ ਉਹ ਕਣਕ ਦੇ ਵਿੱਚ।
ਡੱਕਾ ਨੇ।
ਪਿਆਜ਼ ਇੰਨੇ ਸੋਹਣੇ ਤਰੀਕੇ ਨਾਲ ਉਹਨਾਂ ਨੇ ਮੰਨ ਲਾ ਉਹ ਕਰੇ ਹੋਏ ਨੇ, ਆ ਲਿਫਾਫਾ ਲਾ ਕੇ, ਉਹ ਕੱਖ ਨਹੀਂ ਹੁੰਦੇ ਇੱਕ ਤਾਂ।
ਲਫਾਫਾ ਲਾ ਕੇ ਉੱਤੇ। ਕੱਖ ਨਹੀਂ ਹੁੰਦੇ ਉਹਨਾਂ ਨੂੰ।
ਬਹੁਤ ਸੋਹਣਾ ਕੰਮ ਕੀਤਾ ਹੋਇਆ ਸੀਗਾ, ਬਹੁਤ ਸੋਹਣਾ।
ਹਾਂ, ਸਬਜ਼ੀ ਸੁਬਜੀ ਦਾ ਮਤਲਬ ਸਾਰਾ ਉੱਥੇ ਮਤਲਬ ਸਿੱਖ ਸਕਦੇ ਆ ਆਪਾਂ ਵੀ ਕਿਵੇਂ ਉਗਾਈ ਜਾਂਦੀ ਆ।
ਇੱਕ ਇਹ ਚੀਜ਼ ਹੁੰਦੀ ਆ ਕਮਲ, ਚਾਹੇ ਆਪਾਂ ਹੀ ਹੈਗੇ ਹੁਣ ਜਿਵੇਂ ਆਪਾਂ ਖੇਤ ਦਾ ਕੰਮ ਕਰਦੇ ਸੀ, ਚਾਹੇ ਆਪਣਾ ਬੰਦਾ ਹੀ ਰੱਖਿਆ ਹੋਵੇ, ਬੁੜੀ ਕੋਈ ਵੀ ਹੈ, ਚਲੋ ਕਾਰੋਬਾਰ ਵਾਸਤੇ, ਪਰ ਮਾਲਕ ਬਿਨਾਂ ਸੰਭਾਈ ਨਹੀਂ ਹੁੰਦੀ ਹੈਗੀ ਚੀਜ਼ ਦੀ।
ਹਾਂ। ਹੂੰ। ਨਹੀਂ ਹੁੰਦੀ।
ਜੇ ਹੁਣ ਮੰਨ ਲਾ ਆਪਾਂ ਦੋ ਬੰਦੇ ਰੱਖ ਲਏ ਮੱਝਾਂ ਤੇ, ਚੱਲ ਆਪਣੇ ਕੋਲ 50 ਮੱਝਾਂ ਨੇ, ਆਪਾਂ ਕਹਾਂਗੇ ਵੀ ਆਪਣਾ ਜਿਹੜਾ ਬੰਦਾ ਰੱਖਿਆ ਉਹੀ ਕੰਮ ਕਰੂਗਾ।
ਹੂੰ।
ਉਹ ਨਾ ਤਾਂ ਕਿੱਥੇ ਦਾ ਆਪਣਾ ਕਿੱਤਾ, ਆਪਾਂ ਨੂੰ ਪਸ਼ੂ ਨਾਲ ਪਿਆਰ ਆ, ਆਪਾਂ ਹੋਏ ਹਿਸਾਬ ਦੀ ਖੁਰਾਕ ਪਾਉਣੀ ਆ ਹਨਾ।
ਹਾਂ,
ਉਹਨੇ ਤਾਂ ਅਗਲੇ ਨੇ ਇੱਕ ਟਾਈਮ ਪਾਸ ਜਿਹਾ ਕਰਨਾ ਹੁੰਦਾ ਗਾ ਹਨਾ।
ਟਾਈਮ ਪਾਸ ਕਰਨਾ, ਸਹੀ ਗੱਲ ਆ।
ਤੇ ਉਹਨੂੰ ਆਪਣੇ ਵਾਂਗੂ ਇਹ ਚੀਜ਼ ਨਹੀਂ ਨਾ ਵੀ ਆਪਣਾ ਪਸ਼ੂ ਹੱਡ ਨਿਕਲਦਾ ਨਿਕਲ ਕੁਛ ਮਰਜ਼ੀ ਹੋਵੇ। ਹੁਣ ਜਿਵੇਂ ਆਪਾਂ 3 ਕਿੱਲੇ ਰੱਖ ਲਏ, ਵੀ ਆਪਾਂ 3 ਕਿੱਲੇ ਹੁਣ ਮੱਕੀ ਦੇ ਕਰਨੇ ਹੈਗੇ।
ਮੱਕੀ ਦੇ ਕਰਨੇ।
ਮੈਨੂੰ ਐ ਵੀ ਆਪਣੀਆਂ ਮੈਸਾਂ ਸੋਹਣੀਆਂ ਲੱਗਣ ਖੜੀਆਂ, ਬਸ ਇਹਦੇ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਆ ਸ਼ੈੱਡ ਕਰਕੇ ਵੀ ਗਰਮੀ ਦੇ ਵਿੱਚ ਹੁਣ ਨਾਲ ਤਾਂ ਦੁੱਧ ਟੱਪੂਗਾ
ਇਹ ਆਪਾਂ ਮੱਕੀ ਸਾਰੀ ਪਕਾਮੀ ਕਰਨੀ ਆ ਕਿ ਉਦਾਂ ਚਾਰਨੀ ਆ ਥੋੜੀ ਮੋਟੀ?
ਨਾ। ਛੱਲੀਆਂ ਜਦੋਂ ਹੋ ਗਈਆਂ ਉਹ ਚਾਰਾਂਗੇ, ਛੱਲੀਆਂ ਵਾਲੀ ਮੱਕੀ ਚਾਰਾਂਗੇ, ਨਾਲ ਤਾਂ ਉਹਦਾ ਦੁੱਧ ਦਾ ਫਰਕ ਪਊਗਾ।
ਠੀਕ ਹੈ।
ਜਿਵੇਂ ਆਪਾਂ ਦੇਖ ਪਹਿਲਾਂ ਚਾਰੀ ਸੀਗੀ, ਕਿੰਨਾ ਫਰਕ ਪੈ ਗਿਆ ਸੀ, 3-3 ਕਿਲੋ ਦਾ ਫਰਕ ਪੈ ਗਿਆ ਸੀ ਦੋਨੇ ਡੰਗਾਂ ਦਾ ਪਸ਼ੂਆਂ ਦਾ।
ਹੂੰ, ਫਰਕ ਪੈਂਦਾ ਗਾ। ਬਾਕੀ ਨਾਲੇ ਫਿਰ ਉਹੋ ਜੀ ਫੀਡ ਵੀ ਘੱਟ ਪੈਂਦੀ ਜਦੋਂ ਹਰਾ ਹੁੰਦਾ ਨਾਲ।
ਫੀਡ ਘੱਟ ਪੈਂਦੀ ਆ। ਮੈਨੂੰ ਤਾਂ ਇਹੀ ਆ ਵੀ ਆਪਾਂ ਫੀਡ ਘੱਟ ਤੋਂ ਘੱਟ ਪਾਈਏ।
ਘੱਟ ਤੋਂ ਘੱਟ ਪਾਈਏ।
ਚੱਲ ਆਪਾਂ ਕਹਿਣੇ ਵਿੱਚ ਵੀਰਾਂ ਨੇ ਕਿਹਾ ਸੀ ਵੀ ਕਾਰਗਲ ਫੀਡ ਨਾ ਪਾਓ, ਤੇ ਵੀ ਅਸੀਂ ਵੀਰੋ ਦੂਜੀ ਵੀ ਦਲਾ ਕੇ ਦੇਖੀ ਸੀ 3300 3200 ਨੂੰ, ਉਹ ਵੀ ਕੁਇੰਟਲ ਪੈਂਦੀ ਆ।
ਹੂੰ।
ਵੀ ਆਪਾਂ ਫੀਡ ਘੱਟ ਪਾਵਾਂਗੇ ਤੇ ਆਪਾਂ ਜਿਹੜੀ ਹੁਣ ਮੱਕੀ ਹੈਗੀ ਛੱਲੀਆਂ ਵਾਲੀ ਵੀ ਆਪਾਂ ਉਹ ਸਿੱਟਿਆ ਕਰਾਂਗੇ, ਮਰਜ਼ੀ ਬੀਜ ਸਕਦੇ ਆ ਹਨਾ।
ਵੀ ਆਪਾਂ ਕਦੋਂ। ਹੂੰ।
ਪਹਿਲੇ ਹੁੰਦਾ ਸੀ ਵੀ ਕੀ ਕਹਿੰਦੇ ਹੁੰਦੇ ਨੇ ਵੀ ਸਰਦੀ ਦੇ ਵਿੱਚ ਹੀ ਬਰਸੀਨ ਹੁੰਦੀ ਆ, ਹੁਣ ਤਾਂ ਗਰਮੀ ਵਾਲੀ ਬਰਸੀਨ ਦਾ ਵੀ ਆ ਗਿਆ।
ਹੂੰ। ਹੁਣ ਵੀ ਹਾਂ ਲੋਕ ਹਜੇ ਉਹ ਕਰੀ ਜਾਂਦੇ ਆ।
ਯੂਨੀਵਰਸਿਟੀ 'ਚ ਆਪਾਂ ਉੱਥੇ ਦੇਖ ਕੇ ਆਏ ਆ, ਉਹ ਕਹਿੰਦੇ ਵੀ ਕਿਸੇ ਵੀ ਰੁੱਤ ਦੇ ਵਿੱਚ ਆਪਾਂ ਹਨਾ ਜਿਵੇਂ ਮੱਕੀ ਆ ਉਹ ਵੀ ਲਾ ਸਕਦੇ ਆ ਹੁਣ ਤਾਂ।
ਦੇਖ ਕੇ ਆਇਆ। ਲਾ ਸਕਦੇ ਆ।
ਤੇ ਹੁਣ ਤਾਂ ਵੀ ਬੰਦਾ ਸਾਂਭ ਸੰਭਾਲ ਵਾਲਾ ਹੋਣਾ ਚਾਹੀਦਾ, ਮਿਹਨਤ ਵਾਲਾ ਵੀ, ਹਰ ਇੱਕ ਤਰ੍ਹਾਂ ਦਾ ਬੀਜ ਆਪਾਂ ਕਦੋਂ ਵੀ ਲੈ ਸਕਦੇ ਆਂਗੇ।
ਹੂੰ। ਹੂੰ। ਆਹ ਇਹਦਾ ਸਿਰਜਾ ਕਿਵੇਂ ਹੋਇਆ ਵਾ ਇਹਦਾ?
ਇਹਦਾ ਕਮਲ ਵੀ ਦਿੱਕਤ ਹੈ ਇਹਨੂੰ, ਆਹ ਦੇਖ ਆਹ ਚੀਜ਼ ਦੀ ਦਿੱਕਤ ਵੀ ਆਉਂਦੀ ਹੈ ਚਿੱਚੜਾਂ ਨਾਲ ਦੇ, ਆਹ ਚੀਜ਼ ਵੀ ਹੁੰਦੀ ਹੈਗੀ।
ਅੱਛਾ। ਆਹੋ।
ਆਪਾਂ ਇਹੀ ਚੀਜ਼ ਦੱਸਦੇ ਆ ਵੀ ਹਨਾ ਜਦੋਂ ਚਿੱਚੜ ਜ਼ਿਆਦੇ ਹੋਣਗੇ ਇਹਨਾਂ ਦੇ ਵਿੱਚ ਖੂਨ ਦੀ ਕਮੀ ਹੋ ਜਾਂਦੀ, ਇੱਕ ਤਾਂ ਕਟਰੂ ਨੂੰ ਬੁਖਾਰ ਹੁੰਦਾਗਾ ਤੇ ਇਹਨਾਂ ਨੂੰ ਮੋਕ ਲੱਗ ਜਾਂਦੀ ਹੈ ਜ਼ਿਆਦੇ।
ਹੂੰ। ਠੀਕ ਹੈ।
ਤੇ ਹੁਣ ਜਿਵੇਂ ਨਾਲ ਨਾਲ ਆਪਾਂ ਇਹ ਵੀ ਇੱਕ Farm ਹੀ ਆਪਣਾ ਹਨਾ ਵੀ ਇਹਨਾਂ ਦਾ ਆਪਾਂ ਉਹ ਬਣਾ ਰਹੇ ਆ ਉਧਰ ਬੱਕਰੀਆਂ ਦਾ, ਫਿਰ ਬਾਅਦ ਚ ਵਿੱਚ ਦਿਖਾਵਾਂਗੇ।
ਹੂੰ, ਇੱਧਰ ਬੱਕਰੀਆਂ ਹੈਗੀਆਂ। ਹੂੰ।
ਜਿਵੇਂ ਹੁਣ ਆਪਣੀਆਂ ਆਹ ਪੱਠਾਂ ਨਹੀਂ ਹੈਗੀਆਂ,
ਹੂੰ।
ਆਹ 20 ਦਿਨ ਦੀ ਪੱਠ ਹੈ,
ਅੱਛਾ। ਆਹਾ ਬੱਠ।
ਹਾਂ ਇਹ 20 ਦਿਨ ਦੀ ਹੈ। ਤੇ ਆਪਾਂ ਤਾਂ ਇਹ ਵੀ ਗੱਲ ਕਹਿਣੇ ਆ, ਇਹ ਨਾ ਹੁਣ ਪਤਾ ਕੀ ਹੋ ਗਿਆ, ਜਿਵੇਂ ਹਰ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਲੱਗ ਗਿਆ, ਚੱਲ ਬਾਹਰੇ ਵਗ ਕਮਲ, ਤੇ ਉਹਨਾਂ ਨੇ ਵੀਰੇ ਰੇਟ ਜ਼ਿਆਦਾ ਹੀ ਚੱਕਤੇ ਹਨਾ।
ਹੂੰ, ਸਹੀ ਗੱਲ ਆ, ਹਾਂ।
ਚਲੋ ਮੰਨ ਉਹ ਆਪਣੇ ਤੇ ਲਾ ਕੇ ਚੱਲਿਆ ਕਰੋ, ਜਦੋਂ ਆਪਾਂ ਕਿੱਤਾ ਸ਼ੁਰੂ ਕੀਤਾਗਾ ਆਪਾਂ ਨੂੰ ਇਹ ਚੀਜ਼ ਦੀ ਨੌਲੇਜ ਨਹੀਂ ਸੀਗੀ।
ਹੂੰ। ਹੂੰ।
ਤੇ ਇੱਥੇ ਸਾਡੇ ਕੋਈ ਮੇਮਣੇ ਲੈਣ ਆ ਗਿਆ, ਕਹਿੰਦਾ ਵੀਰੇ ਵੀ ਮੇਮਣੇ ਕਿੰਨੇ ਦੇ ਨੇ, ਤੇ ਉਹਨੇ ਵਿਚਾਰੇ ਨੇ ਰੱਖਣੇ ਸੀਗੇ, ਕਹਿੰਦਾ ਮੇਰਾ ਵੀ ਦਿਲ ਕਰਦਾ ਵੀ ਮੈਂ ਕਿੱਤਾ ਵੀ ਹੌਲੀ ਹੌਲੀ ਮੈਂ ਅੱਗੇ ਵਧਾਊਂਗਾ, ਮੈਂ ਵੀ ਪਹਿਲਾਂ ਮੈਨੂੰ ਇਹਨਾਂ ਦੀ ਸਾਂਭ ਸੰਭਾਲ ਕਰਨੀ ਸਿੱਖ ਲਾਂ, ਮੈਂ ਵੀ ਦੋ ਮੇਮਣੇ ਲੈ ਕੇ ਜਾਣੇ ਨੇ।
ਅੱਛਾ। ਅੱਗੇ ਵਧਾਵਾਂ। ਹੂੰ। ਹੂੰ।
ਉਹ ਸਾਡੇ ਪਿੰਡ ਚੋਂ ਹੀ ਕੋਈ ਕਹਿੰਦਾ, ਉਹ ਵਿਚਾਰੇ ਨੇ ਦੋ ਮੇਮਣੇ ਪੁੱਛੇ, ਕਹਿੰਦਾ ਕਿੰਨੇ ਦੇ, ਕਹਿੰਦਾ 8000 ਦਾ ਇੱਕ ਮੇਮਣਾ।
ਹੂੰ।
ਠੀਕ ਆ ਵੀ ਵੀਰੇ ਇੰਨਾ ਵੀ ਨਾ ਅਗਲੇ ਨੂੰ ਉਹ ਬਣਾਓ ਤੁਸੀਂ ਵੀ 8000 ਦਾ ਇੱਕ ਮੇਮਣਾ। ਫਿਰ ਆਪਾਂ ਉਹਨੂੰ ਮੰਨ ਲਾ 8 ਤੇ 8 16,000 ਦੇ ਹੋ ਗਏ ਦੋ ਮੇਮਣੇ, ਆਪਾਂ ਨੂੰ 10,000 ਦੇ ਦੋ ਮੇਮਣੇ ਦਿੱਤੇ ਨੇਗੇ।
ਦੋ ਮੇਮਣੇ।
ਆਹ ਮੇਮਣੇ ਦਿਖਾ ਸਕਦਾ ਤੂੰ ਵੀ ਕੋਈ ਇਹਨਾਂ ਦੀ ਕੁਆਲਿਟੀ ਮਾੜੀ ਨਹੀਂ ਹੈਗੀ, ਬੀਟਲ ਦੇ ਵਿੱਚ ਨਹੀਂ ਹਨਾ।
ਠੀਕ ਹੈ। ਬੀਟਲ ਦੇ ਵਿੱਚ ਨੇ।
ਤੇ ਅਗਲੇ ਨੂੰ ਹਿਸਾਬ ਨਾਲ ਦਿਓ ਇਹ ਚੀਜ਼ ਵੀ ਇੰਨਾ ਵੀ ਨਾ ਅਗਲੇ ਨੂੰ ਲੁੱਟੋ ਵੀ, ਕਿਉਂਕਿ ਜਦੋਂ ਆਪਾਂ ਪਹਿਲੀ ਉਹਨੂੰ ਰੇਟ ਇੰਨਾ ਚੱਕਤਾ ਆਪਾਂ ਕਹਾਂਗੇ ਬਾਈ ਇਹ ਪਿਓਰ ਬੀਟਲ ਆ ਇਹ ਉਹ ਹਨਾ।
ਹੂੰ, ਨਹੀਂ ਸਹੀ ਗੱਲ ਆ।
ਚਲ ਆਪਾਂ ਮਾੜਾ ਨਹੀਂ ਕਹਿੰਦੇ ਵੀ ਅਲੱਗ-ਅਲੱਗ ਚੀਜ਼ ਹੁੰਦੀ ਆ।
ਹੂੰ
ਹੁਣ ਆਪਣਾ ਉਹ ਮੇਮਣਾ ਗਾ ਕਾਲੂ, ਉਹਦੀ ਸਾਰੇ ਮੇਮਣੇ ਨੇਗੇ।
ਹੂੰ
ਸਾਡੇ ਉਹ ਬੱਕਰੇ ਦਾ ਲੱਖ ਰੁਪਇਆ ਲੱਗ ਗਿਆ ਸੀਗਾ, ਉਹਦੇ ਸਾਰੇ ਬੱਚੇ ਨੇਗੇ।
ਲੱਗ ਗਿਆ ਸੀਗਾ। ਇੱਕ ਜਿਵੇਂ ਆਪਾਂ ਉੱਥੇ ਵੀ ਦੇਖਿਆ ਸੀ, ਲੋਕ ਵਿੱਚ ਮੰਨਦੇ ਨਹੀਂ ਹੁੰਦੇ ਹਨਾ ਵੀ ਬੱਕਰੀ ਉੱਥੇ ਕਿੱਥੇ ਦੇ ਦੂ 5 ਕਿਲੋ ਦੁੱਧ ਵੀ ਦਿੰਦੀਆਂ ਨੇ।
ਨਹੀਂ ਦਿੰਦੀਆਂ ਨੇ, ਐ ਨਹੀਂ ਹੈਗਾ, ਪਰ ਉਹ ਖੁਰਾਕ ਦੇ ਸਿਰ ਤੇ ਵੀ ਹੁੰਦਾ ਹਨਾ।
ਚੱਲ ਦੇਖਣ ਨੂੰ।
ਤੇ ਵੀ ਆਪਣੀਆਂ ਤਾਂ ਬੱਕਰੀਆਂ ਕੰਬਲੇ ਚਰਨ ਜਾਂਦੀਆਂ ਨੇ ਬਾਹਰ।
ਹਾਂ ਉਹ
ਚਲੋ ਆਪਾਂ ਇਹ ਵੀ ਨਹੀਂ ਕਹਿੰਦੇ ਹੁਣ ਜਿਹਦੇ Farm ਨੇਗੀ ਵੀ 100-100 150-150 ਬੱਕਰੀ ਹੈ, ਉਹ ਨਹੀਂ ਚਾਰਨ ਜਾ ਸਕਦਾ। ਤੇ ਪਰ ਇਹ ਗੱਲ ਜ਼ਰੂਰ ਹੈਗੀ ਕਮਲ, ਜਿੰਨਾ ਮੰਨ ਲਓ ਵੀ ਦੁੱਧ ਇਹਨਾਂ ਦਾ, ਜਿਹੜੀਆਂ ਬੱਕਰੀਆਂ ਬਾਹਰ ਚਰਨ ਜਾਂਦੀਆਂ ਨੇ ਉਹਨਾਂ ਦਾ ਗੁਣਾਕਾਰ ਆ, ਹੁਣ ਘਰ ਵਾਲੀ ਬੱਕਰੀ ਦਾ ਦੁੱਧ ਉਨਾ ਗੁਣਾਕਾਰ ਨਹੀਂ ਹੋ ਸਕਦਾ ਹੈਗਾ।
ਨਹੀਂ ਜਾ ਸਕਦੇ, ਉਹ ਘਰੀ ਸਾਂਭ ਸੰਭਾਲ ਕਰਦੇ ਨੇ। ਹੂੰ ਨਹੀਂ ਹੋ ਸਕਦਾ, ਨਹੀਂ।
ਕਿਵੇਂ ਹੋਊਗਾ? ਗੱਲ ਸੁਣ ਮੇਰੀ, ਜਦੋਂ ਇਹ ਬਾਹਰ ਜਾਂਦੀਆਂ ਨੇ ਇਹਨਾਂ ਨੇ ਕੌੜੀ ਤੋਂ ਕੌੜੀ ਚੀਜ਼ ਨੂੰ ਵੀ ਮੂੰਹ ਮਾਰਨਾ, ਇਹ ਅੱਕ ਤੱਕ ਵੀ ਖਾ ਜਾਂਦੇ ਨੇ।
ਹੂੰ
ਆਪਾਂ ਕਹਿੰਦੇ ਨੇ ਵੀ ਅੱਕ 'ਚ ਜ਼ਹਿਰ ਹੁੰਦੀ ਆ ਨਾ, ਇਹਨਾਂ ਨੇ ਬੇਰੀ ਕੀ, ਅੱਕ ਕੀ, ਕੋਈ ਵੀ ਚੀਜ਼ ਇਹੋ ਜਿਹੀ ਆ ਵੀ ਕੋਈ ਚੀਜ਼ ਨਹੀਂ ਛੱਡਦੀਆਂ ਇਹ।
ਅੱਕ ਤੱਕ। ਹੂੰ ਮਤਲਬ ਕੁਛ ਨਹੀਂ ਛੱਡਣਾ ਇਹਨਾਂ ਨੇ ਤਾਂ
ਪਰ ਇਹ ਗੰਦੀ ਚੀਜ਼ ਨੂੰ ਕਿਸੇ ਨੇ ਇਹਨਾਂ ਨੇ ਮੂੰਹ ਨਹੀਂ ਮਾਰਨਾ।
ਫਿਰ ਇਹਨਾਂ ਦੇ ਮਤਲਬ।
ਜਿਵੇਂ ਹੁਣ ਆਪਾਂ ਇੱਥੇ ਕੋਈ ਕੱਖ ਪਾ ਦੇ ਜਾਂ ਇਹਨਾਂ ਨੂੰ ਮੱਕੀ ਪਾਤੀ, ਜਿਹੜੀ ਥੱਲੇ ਡਿੱਗ ਗਈ ਜਾਂ ਰੇਤਾ ਲੱਗ ਗਿਆ, ਉਹ ਇਹ ਖਾਂਦੀਆਂ ਨਹੀਂ ਹੈਗੀਆਂ।
ਹੂੰ ਨਹੀਂ ਫਿਰ ਉਹ ਜਿਹਾ ਇਹਨਾਂ ਦੇ ਦੁੱਧ 'ਚ ਵੀ ਗੁਣ ਬਹੁਤ ਹੋਣਗੇ।
ਲੈ ਗੁਣ ਕਮਲ ਫਰਕ ਕਿਉਂ ਨਹੀਂ ਹੋਊਗਾ ਬਈ? ਫਿਰ ਅਗਲਾ ਵੀ ਕਮੈਂਟ ਕਰਨ ਵਾਲਾ ਤਾਂ ਕਰ ਦਿੰਦਾ ਉਹ ਚੀਜ਼, ਜਿਹੜਾ ਹੁਣ ਅਗਲਾ ਘਰੇ ਰੱਖਦਾ ਜਾਂ ਉਹ ਕਰਦਾ, ਉਹਨਾਂ ਨੂੰ ਇਹ ਚੀਜ਼ ਥੋੜੀ ਜਿਹੀ ਬੁਰੀ ਲੱਗ ਜਾਂਦੀ ਵੀ ਅਗਲਾ ਕਹਿੰਦਾ ਵੀ ਬਾਹਰਲੀ ਬਾਹਰ ਛੱਡਦੇ ਨੇ, ਵੀ ਉਹ ਚੀਜ਼ 'ਚ ਫਰਕ ਤਾਂ ਹੁੰਦਾ ਹੀ ਹੈ।
ਹੂੰ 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 ਫਰਕ ਤਾਂ ਹੁੰਦਾ ਕਿਤੇ ਹਰ ਇੱਕ ਤਰ੍ਹਾਂ ਦੀ ਚੀਜ਼ ਖਾਣੀ।
ਕਿਤੇ ਤਾਂ ਹੁਣ ਇਹਨਾਂ ਨੇ ਮੰਨ ਕੇ ਚੱਲ 100 ਚੀਜ਼ ਨੂੰ ਮੂੰਹ ਮਾਰਨਾਗਾ, ਕਿੱਥੇ ਆਪਾਂ ਹੁਣ ਸੰਨੀ ਕਰਤੀ ਜਾਂ ਫੀਡ ਪਾਤੀ, ਕਿੰਨੀਆਂ ਕੁ ਚੀਜ਼ਾਂ ਪਾ ਦਾਂਗੇ ਆਪਾਂ ਘਰੇ, ਕਿੰਨੇ ਕੁ ਜਾਂ ਚੱਲ ਮੱਕੀ ਜਾਂ ਕੁਛ ਵੀ ਪਾ ਲਾ, ਚੱਲ ਆਪਾਂ ਛੋਲੇ ਪਾ ਦਾਂਗੇ, ਮੱਕੀ ਪਾ ਦਾਂਗੇ, ਸਰਦੀ ਦੇ ਵਿੱਚ ਭੋ ਪਾ ਦਾਂਗੇ, ਉਹ ਚੀਜ਼ ਅਲੱਗ ਆ।
ਹੂੰ ਕਿੰਨੀਆਂ ਕੁ ਚੀਜ਼ਾਂ, ਬਾਕੀ ਫੀਡ 'ਚ ਕਿੰਨੇ ਕੁ ਉਹ ਹੋਣਗੇ, ਪੌਸ਼ਟਿਕ ਤੱਤ ਹੋਣਗੇ। ਹੂੰ
ਜਿਹੜੀ ਇਹਨਾਂ ਨੇ ਬਾਹਰ ਚਰਨ ਜਾਣਾ ਉਹ ਚੀਜ਼ ਅਲੱਗ ਹੈਗੀ।
ਹੂੰ ਇੱਕ ਨਾ ਭੈਣੇ ਤੂੰ ਮੈਨੂੰ ਗੱਲ ਦੱਸੀ ਸੀ ਕਿਸੇ ਮੁੰਡੇ ਦੀ ਵੀ ਉਹਦੇ ਮੈਸਾਂ ਨੂੰ ਕੋਈ ਦਵਾਈ ਦਵਾਈ ਪਾ ਗਿਆ ਸੀ ਹਨਾ, ਉਹ ਲੋਕ ਮਤਲਬ ਕੀ ਕਹਿਣਾ ਚਾਹੀਦਾ ਉਹਨਾਂ ਬਾਰੇ?
ਉਹ ਆਪਾਂ ਵੀਡੀਓ ਬਣਾ ਕੇ ਲਿਆਵਾਂਗੇ। ਉਹ ਵੀ ਭੈਣ ਹੈਗੀ ਇੱਕ ਇੱਧਰੋਂ, ਕੀ ਸੀਗਾ ਉਹਦਾ ਨਾਂ ਤੈਨੂੰ ਪਤਾ ਗਾ, ਫੋਨ ਵੱਧੇ ਹੁੰਦੇ ਹੁੰਦੇ ਨੇ,
ਉਹ ਮੈਂ ਨਾਂ ਭੁੱਲ ਗਿਆ ਮੇਰੇ, ਚਲੋ ਤੂੰ ਦੱਸ ਗੱਲ।
ਰੀਟਾ ਰਾਣੀ।
ਹਾਂ
ਆਪਾਂ ਵੀਡੀਓ ਬਣਾ ਕੇ ਲਿਆਵਾਂਗੇ ਉਹਨਾਂ ਦੀ। ਉਹ ਕਹਿੰਦੀ ਵੀ ਅਸੀਂ ਕਿਸ ਤੋਂ ਪਲਾਟ ਲੈਤਾ ਸੀਗਾ, ਵੀ ਲੋਕ ਇੰਨੀ ਕੁ ਜੈਲਸੀ ਕਰਦੇ ਨੇ ਹਨਾ, ਤੇ ਕਿਸੇ ਦੇ ਕਿੱਤੇ ਨੂੰ ਚੱਲ ਕੋਈ ਵੀ ਵਿਚਾਰਾ ਕਿੱਤਾ ਕਰਦਾ।
ਠੀਕ ਹੈ। ਹਾਂ
ਇੱਕ ਵੱਡੀ ਗੱਲ ਹੋਰ ਆ, ਉਹ ਮਹਾਜਨ ਨੇ ਹਨਾ।
ਹਾਂ ਹਾਂ ਸਹੀ ਗੱਲ ਆ।
ਮਹਾਜਨ ਅੱਜ ਕੱਲ੍ਹ ਮਹਾਜਨ ਦੇ ਆਪਾਂ ਇਹ ਤਾਂ ਸੁਣਿਆ ਵੀ ਕਾਰੋਬਾਰ ਵੱਡੇ ਨੇ, ਦੁਕਾਨਾਂ ਹੀ ਹੁੰਦੀਆਂ ਨੇ ਇਹਨਾਂ ਦੇ ਵੱਧ ਤੋਂ ਵੱਧ, ਜਿਵੇਂ ਕੱਪੜੇ ਦੀ ਦੁਕਾਨ ਲਾ ਲਓ, ਕੋਈ ਸਪਰੇਅ ਦੀ ਦੁਕਾਨ ਲਾ ਲਓ, ਕਾਸੇ ਦੇ ਵੀ ਕਿੱਤਾ ਇਹਨਾਂ ਦੇ ਇਹ ਚੀਜ਼।
ਹੂੰ
ਪਰ ਪਸ਼ੂਆਂ 'ਚ ਇੰਟਰਸਟ ਬਹੁਤ ਘੱਟ ਹੁੰਦਾ ਗਾ, ਕਿਉਂਕਿ ਵੀ ਹਰ ਇੱਕ ਇਹ ਕਿੱਤੇ 'ਚ ਨਹੀਂ ਪੈਂਦਾ।
ਇੰਟਰਸਟ ਘੱਟ ਹੁੰਦਾ ਗਾ।
ਅਗਲਾ ਕਹਿੰਦਾ ਵੀ ਪਸ਼ੂਆਂ ਨਾਲ ਪਸ਼ੂ ਹੋਣਾ ਪੈਂਦਾ ਗਾ ਸਾਰਾ।
ਨਹੀਂ ਪੈਂਦਾ।
ਵਿੱਚ ਲੋਕਾਂ ਦੇ ਵਿੱਚ ਕਮੈਂਟ ਹੁੰਦੇ ਨੇ, ਕਹਿੰਦੇ ਕੀ ਆ ਡੰਗਰਾਂ 'ਚ ਡੰਗਰ ਹੋਣਾ, ਸਾਰਾ ਦਿਨ ਮਾਰੀ ਚੱਲੋ ਗੋਹੇ 'ਚੋਂ ਹੱਥ ਹਨਾ।
ਡੰਗਰ ਹੋਣਾ ਗਾ ਸਾਰਾ ਦਿਨ ਵਿੱਚ ਹੀ ਰਹਿ।
ਫਿਰ ਬਾਈ ਜਿਹੜਾ ਆਪਾਂ ਦੁੱਧ ਪੀਂਦੇ ਆ, ਫਿਰ ਉਹ ਵੀ ਤਾਂ ਇਹਨਾਂ ਤੋਂ ਹੀ ਤਿਆਰ ਹੁੰਦਾ ਗਾ।
ਇਹਨਾਂ ਦੀ ਤਿਆਰ ਹੁੰਦਾ ਕਮੈਂਟ ਕਰ।
ਕਮੈਂਟ ਤਾਂ ਆਪਾਂ ਕਰ ਦਿੰਦੇ ਹੈਗੇ ਵੀ ਗੋਹੇ 'ਚ ਗੋਹਾ ਹੋਣਾ ਪੈਂਦਾ, ਗੋਹੇ 'ਚ ਹੱਥ ਮਾਰੀ ਚੱਲੋ, ਇਹ ਕਿੱਤਾ ਚੱਜ ਦਾ ਨਹੀਂ ਹੈਗਾ। ਤੇ ਫਿਰ ਆਪਾਂ ਦੁੱਧ ਕਿੱਥੇ ਪੀਂਦੇ ਆ?
ਹੂੰ
ਚਾਹ ਵੀ ਨਾ ਪੀਆ ਕਰੋ, ਦੁੱਧ ਵੀ ਨਾ ਪੀਆ ਕਰੋ, ਦਹੀਂ ਵੀ ਨਾ ਖਾਇਆ ਕਰੋ ਹਨਾ।
ਇਹਨਾਂ ਦਾ ਹੀ ਆਉਂਦਾ। ਹੂੰ ਜੇ ਆਪਣੇ ਵਰਗੇ ਲੋਕ ਇਹ ਨਾ ਰੱਖਣ, ਨਾ ਦੁੱਧ ਵੇਚਣ।
ਮੈਂ ਕਹਿੰਦੀ ਵੀ ਜਿਹੜੇ ਇਹੋ ਜਿਹੇ ਮਹਾਰਥੀ ਹੁੰਦੇ ਨੇ ਫੇਸਬੁੱਕ ਵਾਲੇ, ਇਹੋ ਜਿਹੇ ਕਮੈਂਟ ਕਰਨ ਵਾਲੇ, ਜੋ ਉਹਨਾਂ ਦੀ ਸੋਚ ਤੇ ਚੱਲਣ ਲੱਗ ਜਾਣ, ਫਿਰ ਤਾਂ ਬਸ ਲੇਜ ਕੁਰਕੁਰੇ ਖਾਓ ਬਾਈ, ਆਪਦੇ ਜਵਾਕਾਂ ਨੂੰ ਆਹ ਕੀ ਕਹਿੰਦੇ ਹੁੰਦੇ ਨੇ ਸਟਿੰਗ ਵਗੈਰਾ ਪਿਆਓ ਤੇ ਬਸ ਵਧੀਆ ਪਹਿਲਵਾਨ ਬਣਾਓ।
ਹੂੰ ਇਹ ਸਹੀ ਗੱਲ ਆ, ਜੇ ਆਪਣੇ ਵਰਗੇ ਨਾ ਦੁੱਧ ਵੇਚਣ, ਦੁੱਧ ਕਿੱਥੇ ਜਾਵੇ।
ਇਹ ਲੋਕਾਂ ਨੂੰ ਗੱਲਾਂ ਥੋੜ੍ਹੀਆਂ ਜਿਹੀਆਂ ਕੌੜੀਆਂ ਲੱਗਦੀਆਂ ਕਿਹਨੂੰ ਨੇ?
ਹੂੰ
ਜਿਹੜੇ ਲੋਕ ਇਹ ਗੱਲਾਂ ਤੇ ਧਿਆਨ ਨਹੀਂ ਦਿੰਦੇ। ਹੁਣ ਆਪਾਂ ਬਾਹਰਲਿਆਂ ਨੂੰ ਕਦੋਂ ਮਾੜਾ ਕਿਹਾਗਾ?
ਧਿਆਨ ਨਹੀਂ ਦਿੰਦੇ।
ਆਪਾਂ ਤਾਂ ਇਹ ਗੱਲ ਵਿੱਚ ਆ ਜਾਂਦੇ ਨੇ, ਬਾਹਰਲਿਆਂ ਨੂੰ ਰੁਪਈਆ ਦੇਣ ਆ ਜਾਂਦੇ ਨੇ, ਫਲਾਨਾ ਧਮਕਾ ਹਨਾ। ਬਾਈ ਬਾਹਰਲਿਆਂ ਨੂੰ ਮਾੜਾ ਨਹੀਂ ਅਸੀਂ ਕਹਿੰਦੇ, ਅਸੀਂ ਤਾਂ ਇਹ ਗੱਲ ਕਹਿੰਦੇ ਵੀ ਜੇ ਸਾਡੀ ਸਰਕਾਰ ਚੰਗੀ ਹੋਵੇ, ਸਾਡੇ ਜਵਾਕ ਬਾਹਰ ਜਾ ਕੇ ਕਿੱਤਾ ਕਿਉਂ ਕਰਨ?
ਹੂੰ ਕਿਉਂ ਕਰਨਾ ਵੀ ਆਪਦਾ ਘਰ-ਬਾਰ ਛੱਡਣਾ ਬਹੁਤ ਔਖਾ ਗਾ।
ਅਸੀਂ ਤਾਂ ਇਹ ਗੱਲ ਕਹਿੰਦੇ ਆ। ਬਾਹਰਲਿਆਂ ਨੂੰ ਕੋਈ ਮਾੜਾ ਨਹੀਂ ਬੋਲਿਆ, ਸਾਡੇ ਆਪ ਦੇ ਵੀ ਜਵਾਕ ਬਾਹਰ ਬੈਠੇ ਨੇ, ਮੇਰੀ ਭੂਆ ਦਾ ਪਰਿਵਾਰ ਸਾਰਾ ਬਾਹਰ ਬੈਠਾ ਹੈਗਾ। ਆਪਾਂ ਬਾਹਰਲਿਆਂ ਨੂੰ ਮਾੜਾ ਥੋੜੀ ਕਹਿੰਦੇ ਆ, ਆਪਾਂ ਤਾਂ ਇਹ ਕਹਿੰਦੇ ਵੀ ਸਾਡੀਆਂ ਸਰਕਾਰਾਂ ਜੇ ਸਾਨੂੰ ਮੰਨ ਕੇ ਚੱਲੋ ਚੰਗੇ ਤਰੀਕੇ ਤੇ ਸਾਡੇ ਜਵਾਕਾਂ ਨੂੰ ਵਧੀਆ ਲੋਨ ਦੇਣ ਵੀ ਤੁਸੀਂ ਆਹ ਕਿੱਤਾ ਕਰੋ ਭਾਈ, ਤੁਹਾਨੂੰ ਅਸੀਂ 20 ਲੱਖ ਦਾ, 10 ਲੱਖ ਦਾ ਲੋਨ ਦਿੰਦੇ ਆ, ਤੁਸੀਂ ਆਪਦਾ ਕਿੱਤਾ ਕਰੋ, ਹਨਾ।
ਸਹੀ ਗੱਲ ਆ।
ਵੀ ਕਿਉਂ ਸਾਡੇ ਜਵਾਕ, ਹੈਗੀ ਤਾਂ ਗੁਲਾਮੀ ਆ, ਅਸਲ ਤਾਂ ਸੱਚਾਈ ਹੋਈ ਆ, ਹੈਗੀ ਤਾਂ ਗੁਲਾਮੀ ਆ ਨਾ।
ਗੁਲਾਮੀ ਆ, ਸੱਚਾਈ ਆ।
ਕਿਤੇ ਤਾਂ ਅਸੀਂ ਇੱਥੇ ਸਰਦਾਰ ਕਹਾਉਣੇ ਆ। ਚੱਲ ਮੰਨ ਲਾ ਮੇਰੇ ਕੋਲੇ ਮੱਝ ਹੈਗੀ, 100 ਮੱਝ ਆ, ਵਿੱਚ ਫਾਰਮਾਂ 'ਚ ਵਿਚਾਰੇ ਵੀਰਾਂ ਕੋਲੇ ਬਹੁਤ ਮੱਝਾਂ ਨੇ, 100 100, 150 150 ਮੱਝ ਹੈਗੀ ਹੈ ਨਾ, ਤੇ ਉਹਨਾਂ ਦੇ ਬੰਦੇ ਰੱਖਣ ਨਾਲ ਤਾਂ ਉਹ ਗਰੀਬ ਬੰਦੇ ਨੂੰ ਕੰਮ ਮਿਲਦਾ ਗਾ।
ਬਹੁਤ ਮੱਝਾਂ ਨੇ। ਕੰਮ ਮਿਲਦਾ ਗਾ।
ਤੇ ਉਹ ਅਗਲਾ ਜੇ ਹੁਣ ਚੱਲ ਮੰਨ ਲਾ ਕਿਤੇ ਭਈਏ ਰੱਖੇ ਜਾਂ ਕੋਈ ਵੀ ਬੰਦਾ, ਉਹ ਸਰਦਾਰ ਜੀ ਕਹਿ ਕੇ ਬੁਲਾਊਗਾ, ਉਧਰੋਂ ਓਏ ਕਹਿੰਦੇ ਨੇ।
ਸਰਦਾਰ ਜੀ।
ਇਹ ਇੱਕ ਸੱਚਾਈ ਆ, ਠੀਕ ਆ।
ਬਾਕੀ ਹੁਣ ਤਾਂ ਆਪਣੇ ਉਹੀ ਗੱਲ ਆ, ਭਈਆਂ ਦਾ ਹੀ ਰਾਜ ਹੋਣ ਲੱਗ ਗਿਆ, ਕਿਉਂ ਲੋਕ ਆਪਣੇ ਸਾਰੇ ਹੀ ਬਾਹਰ ਜਾਣ ਲੱਗ ਗਏ।
ਇਹ ਸੱਚਾਈ, ਇਹ ਗੱਲ ਹੈਗੀ ਵੀ ਸੱਚਾਈ ਕੌੜੀ ਜ਼ਰੂਰ ਹੁੰਦੀ ਆ।
ਕੌੜੀ ਹੁੰਦੀ ਆ।
ਫਿਰ ਹੁਣ ਜਿਹਦੇ ਬਾਹਰ ਗਏ ਨੇ ਉੱਥੇ ਹੈਗੀ ਤਾਂ ਫਿਰ ਗੁਲਾਮੀ ਹੋਈ ਆ। ਉੱਥੇ ਕਿਹੜਾ ਤੁਸੀਂ ਕੁਰਸੀ ਤੇ ਬੈਠੇ ਖਾਂਦੇ ਹੋਗੇ, ਕਰਦੇ ਤਾਂ ਗੁਲਾਮੀ ਹੋਈ ਆਪਾਂ।
ਗੁਲਾਮੀ ਹੋਈ ਆ।
ਚਾਹੇ ਮੈਂ ਵਗ ਜਾ, ਮੈਨੂੰ ਕਿਹੜਾ ਉੱਥੇ ਵੀ ਅਗਲਾ ਐਂ ਕਹੂਗਾ ਵੀ ਲੈ ਤੇ ਤੂੰ ਕੁਰਸੀ ਤੇ ਬਹਿ ਜਾ, ਤੈਨੂੰ ਅਸੀਂ ਡਾਲਰ ਦਰਖਤਾਂ ਨਾਲ ਤੋੜ ਕੇ ਜਾਂ ਉੱਥੇ ਲੱਗੇ ਪਏ ਨੇ ਵੀ ਅਸੀਂ ਤੋੜ ਲਿਆਵਾਂਗੇ।
ਕਰਦੇ ਆ ਮੈਂ। ਹੂੰ
ਮਿਹਨਤ ਕਰਦੇ ਨੇ, ਸੱਚਾਈ ਬਹੁਤ। ਇੱਕ ਕੁੜੀ ਦੀ ਵੀਡੀਓ Viral ਹੋ ਰਹੀ ਆ, ਆਪਾਂ ਸਾਰੇ ਦੇਖੀ ਜਾਂਦੇ ਆ।
ਹੂੰ
ਉਹ ਕਿ ਅੰਗਰੇਜ਼ ਆਇਆ, ਇਹਨੂੰ ਧੱਕਾ ਦੇ ਕੇ ਉਹਨੂੰ ਐਂ ਕੰਧ ਨਾਲ ਉੱਥੇ ਲਾਤਾ। ਤੂੰ ਉਹ ਵੀਡੀਓ ਦੇਖੀ ਕਿ ਉਹ ਆਪਣੇ ਜਵਾਕ, ਉਹ ਕੁੜੀ ਇੰਨਾ ਰੋਈ ਜਾਵੇ ਜਾਵੇ ਜਿੰਨਾ ਮਰਜ਼ੀ।
ਹੂੰ, ਮੈਂ ਦੇਖੀ ਆ। ਹੂੰ।
ਆਪਾਂ ਕੱਲੀਆਂ ਕੁੜੀਆਂ ਨੂੰ ਭੇਜੀ ਜਾਂਦੇ ਆ। ਕਿਉਂ ਜਦੋਂ ਕਮਲ 30 30 ਲੱਖ ਲਾ ਕੇ ਆਪਾਂ ਗਏ ਆ, ਆਪਣੇ ਬੱਚੇ ਸੱਚਾਈ ਵੀ ਨਹੀਂ ਦੱਸ ਰਹੇ। ਇੱਧਰ ਕਿੱਲਾ ਕਿੱਲਾ, ਡੇਢ ਡੇਢ ਕਿੱਲਾ ਆਪਾਂ ਬੈ ਕਰਕੇ ਜਾਈ ਜਾਂਦੇ ਆ।
ਸੱਚਾਈ ਵੀ ਨਹੀਂ ਦੱਸ ਰਹੇ। ਉਹ ਚਲੋ ਐਂ ਹੁੰਦਾ ਵੀ ਉਹ ਤਾਂ ਨਹੀਂ ਦੱਸਦੇ ਵੀ ਚਲੋ ਘਰ ਦੇ ਟੈਨਸ਼ਨ ਲੈਣਗੇ ਹਨਾ, ਚਲੋ ਹੁੰਦਾ ਹੀ ਆ।
ਨਹੀਂ ਕਮਲ, ਹੁੰਦਾਗਾ, ਹੁੰਦਾ। ਚੱਲ ਮੈਂ ਹੀ ਆਪਦੇ ਜਵਾਕ ਨੂੰ ਮੈਂ ਬਾਹਰ ਭੇਜਦਾ, ਉਹ ਡਰਦਾ ਇਸ ਗੱਲ ਤੋਂ ਮਾਰਾ।
ਆ। ਹੂੰ।
ਆਪਾਂ ਵੀ ਕਹਿ ਦਿੰਦੇ ਆ ਵੀ ਤੇਰੇ ਤੇ 35 ਲੱਖ ਲਾਇਆ, ਸਾਡਾ ਤਾਂ ਨੱਕ ਵੱਢਿਆ ਜਾਊ ਜੇ ਤੂੰ ਵਾਪਸ ਆ ਗਿਆ।
ਹਾਂ।
ਕਹਿਣੇ ਆ, ਇਹ ਸੱਚਾਈ ਆ, ਅਸਲ ਸੱਚਾਈ ਆ, ਆਪਾਂ ਸੁਣਦੇ ਆ ਲੋਕਾਂ ਤੋਂ।
ਹੂੰ
ਇੱਥੇ ਸਾਡੇ ਇੱਥੇ ਘਰਾਂ ਚੋਂ ਇੱਕ ਮੁੰਡਾ ਗਿਆ ਸੀਗਾ ਹਨਾ, ਚੱਲ ਨਾਂ ਲੈਣਾ ਆਪਾਂ ਨੂੰ ਗਲਤ ਗੱਲ ਹੁੰਦੀ ਆ।
ਹੂੰ।
ਉਹਨੇ 2-3 ਮਹੀਨੇ ਲਾਏ, ਉਹਦੀ ਭੈਣ ਗਈ ਸੀ, ਉਹ ਆ ਗਿਆ, ਕਹਿੰਦਾ ਭਾਈ ਗੁਲਾਮੀ ਕਰਨੀ ਬਹੁਤ ਔਖੀ ਆ। ਕਹਿੰਦਾ ਕਦੇ ਕਿਸੇ ਦੇ ਘਰੇ ਭੇਜ ਦਿੰਦੇ ਨੇ, ਕਦੇ ਕਿਸੇ ਦੇ ਘਰੇ, ਕਰੀ ਚੱਲੋ, ਕਹਿੰਦਾ ਗੋਹਾ ਕੂੜਾ, ਕਹਿੰਦਾ ਇੱਥੇ ਹੀ ਬਹੁਤਾ ਕੰਮ ਤਾਂ ਜੇ ਆਪਾਂ ਕਰਨਾਗਾ, ਕਹਿੰਦਾ ਕਿਉਂ ਗੁਲਾਮੀ ਕਰੋ ਜਾ ਕੇ ਆਪਾਂ ਹਨਾ, ਆਪਦੇ ਇੱਥੇ ਕੰਮ ਕਰੋ, ਥੋੜਾ ਖਾ ਲਓ।
ਬਹੁਤ ਔਖੀ ਆ। ਕਿਉਂ ਗੁਲਾਮੀ ਕਰੋ, ਬਾਕੀ ਆਪਦਾ ਉਰੇ ਬਿਜ਼ਨਸ ਕਰੋ, ਲੋੜ ਹੀ ਨਹੀਂ।
ਹਾਂ, ਥੋੜਾ ਖਾ ਲਓ, ਨਾਲ ਕਿਸੇ ਦੇ ਕੁਝ ਨਹੀਂ ਜਾਂਦਾ ਹੈਗਾ।
ਹਾਂ,
ਤੇ ਆਪਦੇ ਮਾਪਿਓ ਕੋਲੇ ਤਾਂ ਹੈਗੇ ਆ, ਠੀਕ ਆ।
ਸਹੀ ਗੱਲ ਆ। ਹੂੰ।
ਤੇ ਹੁਣ ਅੱਜ ਕੱਲ੍ਹ ਤਾਂ ਟ੍ਰੈਂਡ ਹੀ ਚੱਲ ਪਿਆ, ਜੇ ਕਿਸੇ ਦੀ ਮੌਤ ਹੋ ਗਈ ਉਹ ਵੀ ਵੀਡੀਓ ਕਾਲ ਤੇ ਦਿਖਾ ਦਿਓ। ਇਹ ਹੈਗੀ ਤਾਂ ਸੱਚਾਈ ਆ, ਪਰ ਲੋਕਾਂ ਨੂੰ ਬੁਰੀ ਲੱਗਦੀ ਆ ਇਹ, ਠੀਕ ਆ।
ਉਹ ਵੀ ਵੀਡੀਓ ਕਾਲ ਤੇ। ਸੱਚਾਈ ਆ, ਬੁਰੀ ਲੱਗਦੀ ਆ ਗਈ।
ਪਰ ਨਾ ਆਪਾਂ ਕਿਸੇ ਨੂੰ ਮਾੜਾ ਕਿਹਾਗਾ, ਪਰ ਇਹ ਸੱਚਾਈ ਤਾਂ ਹੈਗੀ ਹੈਗੀ।
ਹੂੰ, ਸਹੀ ਗੱਲ ਆ।
ਕਿਵੇਂ ਆਪਣੇ ਜਵਾਕ ਉਧਰ ਰੋਂਦੇ ਨੇ ਵਿਚਾਰੇ, ਤੇ ਉਹ ਕੁੜੀ ਲਈ ਇੰਨਾ ਤਰਸ ਹੋਇਆ ਜੇ ਪੰਜਾਬ 'ਚ ਉਧਰ ਅੰਗਰੇਜ਼ ਐ ਖੜੇ ਦੇਖੀ ਜਾਂਦੇ ਨੇ ਕੰਮ। ਜਦੋਂ ਉਹਨਾਂ ਨੇ ਅੰਗਰੇਜ਼ ਨੇ ਐ ਧੱਕ ਕੇ ਕੁੜੀ ਆਏ ਉਹ ਤੇ, ਜਿਵੇਂ ਆਪਾਂ ਕਹਿੰਦੇ ਨੇ ਕਿ ਪੀਸ ਹੁੰਦੀਆਂ ਸੀ ਆਪਣੇ ਪਹਿਲਾਂ, ਉੱਥੇ ਐ ਵਾੜਤੀ, ਧੱਕਾ ਮਾਰਿਆ ਉਹਨੂੰ ਕੁੜੀ ਨੂੰ।
ਹਾਂ।
ਤੇ ਜਿੱਲੇ ਮੈਂ ਕਹਿੰਦੀ ਆਪਣੇ ਪੰਜਾਬੀ ਮੁੰਡੇ ਖੜੇ ਹੁੰਦੇ, ਚਾਹੇ ਉਹ ਕੁੜੀ ਆਪਣੀ ਵੀ ਨਾ ਹੁੰਦੀ, ਤੇ ਉਹਦਾ ਨਾਂ ਇੱਥੇ ਗਾਟਾ ਲਾ ਦਿੰਦੇ ਉਹਦਾ, ਜਿਹਨੇ ਉੱਥੇ ਐ ਧੱਕਾ ਮਾਰਿਆ ਉਹਨੂੰ।
ਹੂੰ, ਸਹੀ ਗੱਲ ਆ। ਹਾਂ, ਸਹੀ ਗੱਲ ਆ। ਤੇ ਆਹ ਹੁਣ ਤਾਂ ਨਿਬੜ ਗਿਆ ਹੋਣਾ ਕੰਮ ਹਜੇ?
ਨਾ ਨਾ, ਉਹ ਤਾਂ ਮੈਂ ਸ਼ੁਰੂ ਕਰਨਾ, ਉਹ ਤਾਂ ਮੈਂ ਤੇ ਆਪਾਂ ਵੀਡੀਓ ਬਣਾਉਣ ਦੇ ਮਾਰੇ।
<laughs> ਸ਼ੁਰੂ ਕਰਨਾ ਵਾ, ਮੈਨੂੰ ਐਂ ਲੱਗਦਾ ਮੈਂ ਸਮੂਸਾ ਨਾਤੀਆਂ ਹੁੰਦੀਆਂ ਸਾਰੀਆਂ।
ਹਾਂ,
ਠੀਕ ਹੈ।
ਇਹ ਦੁਬਾਰਾ ਫਿਰ ਡੈਡੀ ਬੱਕਰੀਆਂ ਲੈ ਕੇ ਜਾਊ।
ਅੱਛਾ।
ਇਹ ਹੁਣ ਬਸ ਰੋਟੀ ਖਾ ਕੇ ਫਿਰ ਲੈ ਜਾਣਗੇ ਤੇ ਸ਼ਾਮ ਨੂੰ ਆਉਣਗੇ 7 ਵਜੇ।
ਹੂੰ। ਮੈਂ ਆਹ ਟੱਬ ਜੇ ਆਹ ਬਾਲੇ ਵਧੀਆ ਰਹਿੰਦੇ ਆ ਨਾ, ਕਿਤੇ ਮਰਜ਼ੀ ਧਰ ਲਾ ਚੱਕ ਕੇ ਕਿਤੇ ਮੈਂ।
ਆਹ ਵਾਲੀ ਵਧੀਆ ਇਹ ਹੁਣ ਤੱਕ।
ਹਾਂ ਭੈਣੇ, ਵੀ ਜਿਵੇਂ ਹੁਣ ਹਨਾ ਵਿੱਚ ਆਪਾਂ ਚਲੋ ਕਹਿ ਵੀ ਦਿੰਦੇ ਆ, ਜਿਵੇਂ ਕਿਸੇ ਦੀਆਂ ਮੈਸਾਂ ਬਾਰ-ਬਾਰ ਰਿਪੀਟ ਹੁੰਦੀਆਂ ਨੇ, ਵੀ ਉਹਦੇ ਬਾਰੇ ਕੋਈ ਜਾਣਕਾਰੀ?
ਚਲ ਉਹ ਕਮਲ ਆਏ ਆ ਵੀ ਜਿਹੜੀ ਚੀਜ਼ ਆਪਾਂ ਦੇਖ, ਆਪਾਂ ਡਾਕਟਰ ਤਾਂ ਹੈ ਨਹੀਂ ਕਹਿਣਾ, ਕਿਸੇ ਦੇ ਪਸ਼ੂ ਨੂੰ ਕੋਈ ਕਈ ਵਾਰੀ ਹੁੰਦੀ ਹੈਗੀ ਬੱਚੇਦਾਨੀ ਚ ਵੀ ਕੋਈ ਇਨਫੈਕਸ਼ਨ ਹੁੰਦੀ ਹੈ, ਕੁਛ ਵੀ ਲਾ ਲਾ ਤੂੰ ਹਨਾ।
ਹਾਂ।
ਜਿਵੇਂ ਹੁਣ ਆਪਣੇ ਉਹ ਬੱਸੀ ਸੀਗੀ, ਉਦੋਂ ਉਹਦੇ ਛੋਟੀ ਦੇ ਟੀਕਾ ਭਰਤਾ ਤੇ ਹੁਣ ਡਾਕਟਰ ਕਹਿੰਦਾ ਵੀ ਥੋੜਾ ਜਿਹਾ weight ਵੱਧ ਵਧਾਓ।
ਹੂੰ।
ਚੱਲ ਆਪਾਂ ਨੂੰ ਹੁੰਦਾ ਹੀ ਆ ਵੀ ਛੇਤੀ ਮੰਨ ਲਾ ਇਹ ਵੀ ਸੂਪੂਗੀ ਜਾਂ ਕਿਵੇਂ ਵੀ ਲਾ ਲਾ ਹਨਾ।
ਹਾਂ।
ਤੇ ਉਹ ਕਹਿੰਦਾ ਵੀ ਇਹਦਾ weight ਥੋੜਾ ਜਿਹਾ ਹੋਰ ਵੱਧ ਕਰ ਦਿਓ ਵੀ ਫਿਰ ਨਾਲ ਤਾਂ ਵੀ ਇਹ ਸਹੀ ਰਹੂਗੀ।
ਹੂੰ।
ਤੇ ਬਾਕੀ ਇਹ ਗੱਲ ਆ ਵੀ ਜਦੋਂ ਅਸੀਂ ਤਾਂ ਜਦੋਂ ਵੀ ਟੀਕਾ ਵੀ ਭਰਾਉਣੇ ਹੁੰਦੇ ਆ ਨਾ, ਇੱਕ ਲਾਲ ਫਟਕੜੀ ਤੇ ਲੈ ਲਓ ਤੇ 3 ਕਿਲੋ ਦਹੀਂ, ਉਹਨੂੰ 3 ਦਿਨ ਲਗਾਤਾਰ ਪਿਆਓ।
ਹੂੰ। ਹੂੰ। ਸਹੀ ਗੱਲ ਆ।
ਫਟਕੜੀ ਵਿੱਚ ਪਾ ਦਿਓ, ਜਿਵੇਂ ਕਿ 50 ਗ੍ਰਾਮ ਲਾਲ ਫਟਕੜੀ, ਦੋ ਤਰ੍ਹਾਂ ਦੀ ਫਟਕੜੀ ਹੁੰਦੀ ਹੈ ਨਾ, ਚਿੱਟੀ ਫਟਕੜੀ ਤੇ ਲਾਲ ਫਟਕੜੀ।
ਚਿੱਟੀ ਤੇ ਲਾਲ, ਹਾਂ।
ਤੇ ਲਾਲ ਫਟਕੜੀ ਪਾ ਦਿਓ। ਵੀ ਆਪਾਂ ਜਿਹੜੀ ਚੀਜ਼ ਅਸੀਂ ਵਰਤਦੇ ਹਾਂ, ਅਸੀਂ ਤਾਂ ਉਹੀ ਦੱਸਦੇ ਹਾਂ ਵੀ ਸਾਡੇ ਪਸ਼ੂਆਂ ਨੂੰ ਉਹ ਸਹੀ ਰਹਿੰਦੀ ਹੈਗੀ, ਰਹਿ ਜਾਂਦੇ ਨੇ ਪਸ਼ੂ।
ਉਹੀ ਦੱਸਦੇ ਆ। ਹਾਂ, ਵੀ ਆਪਣੀ ਜੇ ਆਪਣੀ ਪਸ਼ੂ ਨੂੰ ਹਾਂ, ਰਹਿ ਜਾਂਦੇ ਨੇ। ਚਲੋ ਆਪਾਂ ਨੂੰ ਤਾਂ ਕੋਈ ਪ੍ਰੋਬਲਮ ਕਦੇ ਆਈ ਨਹੀਂ।
ਜ਼ਰੂਰੀ ਨਹੀਂ ਹੁੰਦਾ ਵੀ ਕਮਲ ਹਰ ਵਾਰੀ ਰਹਿ ਜਾਂਦਾ, ਕੋਈ ਪਸ਼ੂ ਹੋ ਵੀ ਜਾਂਦਾ, ਕੋਈ ਦਿੱਕਤ ਹੋਰ ਹੁੰਦੀ ਆ ਹਨਾ।
ਹਾਂ।
ਪਰ ਅਸੀਂ ਵੀ ਇਹ ਚੀਜ਼ ਅਸੀਂ ਦਿੰਦੇ ਆ ਵੀ ਕਿਸੇ ਦਾ ਪਸ਼ੂ ਵਿਚਾਰੇ ਦਾ ਨਹੀਂ ਵੀ ਰਹਿੰਦਾ ਹੈਗਾ, ਵੀ ਕਿਸੇ ਨੂੰ ਕੰਮ ਕਰ ਜਾਂਦੀ, ਕਿਸੇ ਨੂੰ ਨਹੀਂ ਵੀ ਕਰਦੀ, ਪਰ ਇਹ ਦੇਸੀ ਇਲਾਜ ਹੈਗਾ।
ਹੂੰ। ਨਹੀਂ ਵੀ ਰਹਿੰਦਾ।
ਤੇ ਇੱਕ ਚਿੱਚੜਾਂ ਦਾ, ਜਿਵੇਂ ਚੰਬੂ ਆ ਪਸ਼ੂਆਂ ਨੂੰ ਦਿੱਕਤ ਬਾਹਲੀ ਆਈ ਜਾਂਦੀ, ਹੁਣ ਆਪਣੇ ਦੀ ਵੀ ਹੈਗੀਆਂ ਨੇ।
ਹੂੰ।
ਮੈਂ ਬਹੁਤ ਉਹ ਕਰਤਾ ਇਹਨਾਂ ਤੇ, ਤੇਲ ਵੀ ਲਾਉਂਦੀ ਸੀ ਉਹਦਾ ਵੀ ਜਦੋਂ ਸਾਰਾ ਲਾਇਆ ਸੀ।
ਹੂੰ। ਇਹ ਜਿਵੇਂ ਹੁਣ ਮੈਸਾਂ ਦੇ ਆਪਣੇ ਚਿੱਚੜ ਚੁੱਚੜ ਨੇ ਦੁੱਧ ਦਾ ਫਰਕ ਪਿਆ ਗਾ ਕਿ?
ਨਹੀਂ ਕਮਲਾ, ਇਹਨਾਂ ਤਾਂ ਹੈ ਨਹੀਂ, ਇਹ ਕਟਰੂਆਂ ਦੇ ਸੀ।
ਅੱਛਾ, ਕਟਰੂਆਂ ਦੇ ਸੀ।
ਹਾਂ, ਉਹ ਜਿਹੜੀ ਮੱਝ ਆਪਾਂ ਲਿਆਂਦੀ ਹੈ ਹੁਣ, ਉਹਦੇ ਉਹ ਕਟਰੂ ਦਿਖਾਇਆ ਤਾਂ ਹੈਗਾ ਗਾ।
ਠੀਕ ਹੈ।
ਵੀ ਇਹਨਾਂ 'ਚ ਇਹੀ ਦਿੱਕਤ ਆਉਂਦੀ, ਇੱਕ ਤਾਂ ਇਹਨਾਂ ਨੂੰ ਬੁਖਾਰ ਜ਼ਿਆਦਾ ਹੁੰਦਾ, ਡਿੱਗੇ ਡਿੱਗੇ ਜਿਹੇ ਰਹਿੰਦੇ ਨੇ, ਖੂਨ ਦੀ ਕਿਉਂ ਕਮੀ ਆ ਜਾਂਦੀ ਹੈਗੀ।
ਹੂੰ। ਕਮੀ ਆ ਜਾਂਦੀ ਹੈ ਕਿ ਖੂਨ ਹੀ ਸਾਰਾ ਚੂਸ ਲੈ ਫਿਰ ਜਦੋਂ।
ਖੂਨ ਇਹ ਸਾਰਾ ਚੂਸ ਲੈਂਦੇ ਨੇ ਉਹ। ਜਦੋਂ ਉਹਦੇ ਵਾਲ ਸੀ ਵੱਡੇ ਵੱਡੇ ਵਿਚਾਰੇ ਦੇ, ਫਿਰ ਮੈਂ ਆਖਿਆ ਵੀ ਪਿਚਕਿਆ ਜਾ, ਮੈਂ ਪਿੰਦਰ ਕਿਹਾ ਮੈਂ ਆਪਾਂ ਲਿਆਂਦੀ ਵੀ ਮੈਨੂੰ ਤਾਂ ਲੱਗਦਾ ਵੀ ਆਪਾਂ ਨੂੰ ਇਹ ਘਾਟਾ ਦੇ ਕੇ ਜਾਊ, ਗਲ ਪਊਗੀ ਆਪਣੇ ਇਹ।
ਹੂੰ। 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 ਹੂੰ।
ਤੇ ਜਦੋਂ ਮੈਂ ਉਹ ਦੇਖਿਆ ਵਿਚਾਰੇ ਨੂੰ, ਉਹ ਤਾਂ ਕਮਲ ਦੇਖਿਆ ਵੀ ਨਾ ਜਾਵੇ, ਓਨਾ ਤਾਂ ਉਹਦੇ ਵਿੱਚ ਵੇਟ ਨਹੀਂ ਹੈਗਾ ਜਿੰਨੇ ਉਹਦੇ ਚਿੱਚੜ ਲੱਗੇ ਪਏ ਸੀਗੇ।
ਚਿੱਚੜ ਲੱਗੇ ਹੋਏ ਨੇ।
3 ਦਿਨਾਂ 'ਚ ਜਿੰਨੇ ਕਿ ਮੋਟੇ ਮੋਟੇ ਮੇਰੇ ਤੋਂ ਹੱਥਾਂ ਨਾਲ ਚੁਗੇ ਗਏ, ਮੈਂ ਜਿੰਨਾ ਕਿ ਮੈਨੂੰ ਟਾਈਮ ਲੱਗਦਾ ਸੀ ਉਹ ਚੁਗੇ।
ਹੂੰ।
ਫਿਰ ਮੈਂ ਉਹਦੇ ਸਾਰੇ ਵਾਲ ਕੱਟ ਕੇ ਉਹਤੇ ਦਵਾਈ ਲਾਈ ਮੈਂ।
ਹੂੰ।
ਹੁਣ ਉਹ ਮਰ ਗਈ, ਠੀਕ ਹੈ, ਹੁਣ ਤਾਂ ਉਹ ਖੜਾ ਹੈਗਾ ਵਿਚਾਰਾ, ਨਹੀਂ ਤਾਂ ਡਿੱਗੀ ਰਹਿੰਦਾ ਸੀ। ਮੈਨੂੰ ਤਾਂ ਇਸ ਵੀ ਮਰ ਜੂਗਾ। ਪੌਸ਼ਟਿਕ ਖੁਰਾਕ, ਵਧੀਆ ਖੁਰਾਕ ਪਾਓ ਉਹਨੂੰ ਹਨਾ।
ਹਾਂ,
ਹਾਂ, ਇਹ ਚੀਜ਼ ਹੈਗੀ। ਤੇ ਵੀ ਇਹ ਧਿਆਨ ਜ਼ਰੂਰ ਦਿਓ ਇਹ ਚੀਜ਼ ਤੇ ਵੀ ਜੇ ਆਪਣਾ ਕਟਰੂ ਖਾਂਦਾ ਨਹੀਂ ਹੈਗਾ, ਮੋਕ ਲੱਗੀ ਆ, ਬੁਖਾਰ ਹੁੰਦਾ, ਉਹ ਇਹ ਚੀਜ਼ ਜ਼ਿਆਦਾ ਉਹ ਤੇ ਵੀ ਭਾਰੂ ਹੋ ਰਹੀ ਹੈ ਚਿਚੜਾਂ ਵਾਲੀ।
ਭਾਰੂ ਹੋ ਰਹੀ ਆ।
ਹੂੰ।
ਅੱਜ ਹੋਈ ਬਾਰੇ ਆ ਹਰੇਕ ਪਸ਼ੂ ਨੂੰ, ਮਤਲਬ ਚਲੋ ਆਪਣੇ ਨਹੀਂ ਹਨਾ, ਹੁਣ ਅੱਜ ਕੱਲ ਹਰੇਕ ਘਰੇ ਇਹ ਪ੍ਰੋਬਲਮ ਆ ਰਹੀ ਹੈ ਚਿੱਚੜਾਂ ਦੀ, ਸਾਰੇ ਕਾਹੇ ਦੀ, ਇਹ ਜ਼ਿਆਦਾ ਹੋ ਗਈ ਹੁਣ।
ਨਾ ਹਰੇਕ ਦੀ ਹੋਏ ਬਿਨਾਂ, ਇਕੱਲੇ ਇਕੱਲੇ ਨਹੀਂ ਹੈਗਾ, ਹੁੰਦੀ ਆ ਹਰੇਕ ਦੀ ਹੁੰਦੀ ਹੈ, ਥੋੜੀ ਵੱਧ ਹੈਗੀ। ਹਾਂ, ਵੱਧ ਹੈਗੀ।
ਤੇ ਇੱਕ ਜਿਵੇਂ ਹੁਣ ਆਪਾਂ ਲੁਧਿਆਣੇ ਗਏ ਸੀ, ਆਪਾਂ ਸਾਰਿਆਂ ਨੂੰ ਤਾਂ ਇਹੀ ਕਹਿਣਾ ਚਾਹਾਂਗੇ ਹਨਾ ਵੀ ਚਲੋ ਮੇਲੇ ਤੇ ਨਹੀਂ।
ਹੁਣ ਆਪਣੇ ਕੋਲੇ ਦੋ Farm ਨੇਗੇ, ਆਪਾਂ ਉਹੀ ਉਹੀ ਚੀਜ਼ ਬਾਰੇ ਜਾਣਕਾਰੀ ਦੇ ਸਕਦੇ ਹਾਂਗੇ ਨਾ।
ਹੂੰ। ਹਾਂ।
ਜਿਵੇਂ ਆਪਣੇ ਕੋਲੇ ਬੱਕਰੀਆਂ ਨੇ ਤੇ ਮੱਝਾਂ ਨੇਗੀਆਂ।
ਮੱਝਾਂ ਨੇ।
ਇੱਕ ਤਾਂ ਮੈਂ ਬੱਕਰੀਆਂ ਬਾਰੇ ਕਹਿਣੀ ਆ ਵੀ ਜਿਵੇਂ ਹੁਣ ਪਹਿਲਾਂ ਵੀ ਵਿੱਚ ਦੱਸਿਆ ਸੀ ਵੀਡੀਓ ਦਾ, ਫਿਰ ਗੱਲ ਛੇੜ ਲਈ ਵੀ ਵੀਰੇ ਮੇਮਣੇ ਵਿਚਾਰੇ ਨੂੰ ਅਗਲੇ ਨੂੰ ਹਿਸਾਬ ਨਾਲ ਦੇ ਦਿਆ ਕਰੋ।
ਹੂੰ।
ਜਿਹੜੇ 16,000 ਦੇ ਮੇਮਣੇ ਸੀ, ਅਸੀਂ 10,000 ਦੇ ਵਿੱਚ ਦੋ ਮੇਮਣੇ ਵੇਚੇ ਨੇ। ਤੁਹਾਨੂੰ ਮੇਮਣੇ ਵੀ ਅਸੀਂ ਦਿਖਾ ਦੇ ਵੀ 20-20 ਦਿਨ ਦੇ ਸਾਡੀਆਂ ਪੱਠਾਂ ਦੇ ਮੇਮਣੇ ਨੇਗੇ।
ਹੂੰ। ਹੂੰ।
ਕੋਈ ਅਸੀਂ ਉਹਨਾਂ ਨੂੰ ਦਿਨੇ ਵੀ, ਜਿਵੇਂ ਉਹ ਛੋਟੇ ਹੁੰਦੇ ਨੇ, ਉਹਨਾਂ ਨੂੰ ਮੈਂ ਦੁੱਧ ਗਰਮ ਕਰ ਲੈਂਦੀ ਹਾਂ, ਪਤਲਾ ਕਰ ਲੈਂਦੀ ਹਾਂ ਮੈਂ ਗਾਈ ਦਾ ਦੁੱਧ, ਉਹਦੇ ਵਿੱਚ ਸੌਂਫ ਪਾ ਦਿੰਦੀ ਹਾਂ।
ਹੂੰ। ਹੂੰ।
ਤੇ ਇੱਕ ਉਹਨਾਂ ਦਾ Farm ਹੈ ਭੈਣ ਦਾ, ਨਾਤੂ ਨੰਬਰਦਾਰ ਨੇ, ਉਹਨਾਂ ਦੀ ਪੱਠ ਸੀ ਵਿਚਾਰਿਆਂ ਦੀ।
ਹਾਂ।
ਉਹ ਮੈਂ ਵੀਡੀਓ ਉਹਨਾਂ ਦੀ ਸਾਰੀਆਂ ਵੀਡੀਓ ਦੇਖਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦੇ ਨੇ।
ਅੱਛਾ।
ਤੇ ਉਹਨਾਂ ਦੀ ਪੱਠ ਉਹ ਕਿਸੇ ਨੇ ਦੱਸਿਆ ਵੀ ਲਾਲ ਧਾਗਾ ਬੰਨ੍ਹ ਦੋ ਤੇ ਉਹਦੇ ਨਾਲ ਵੀ ਨਹੀਂ ਹਟੀ।
ਹੂੰ।
ਵੀਰੇ ਇਹਦਾ ਦੇਸੀ ਤਰੀਕਾ ਹੈਗਾ, ਜਿਹੜੀ ਆਪਾਂ ਚਾਹ ਪੀਂਦੇ ਹੈਗੇ, ਹਨਾ, ਉਹਨੂੰ ਵਧੀਆ ਚਾਹ ਪਾ ਕੇ ਬਾਲ ਲਓ ਤੇ ਉਹ ਦੋ ਮੋਕ ਜਮਾ ਵੀ ਨਹੀਂ ਰਹਿੰਦੀ ਹੈਗੀ।
ਹੂੰ।
ਅਸੀਂ ਤਾਂ ਇਹ ਚੀਜ਼ ਦਿੰਦੇ ਆ।
ਸਹੀ ਗੱਲ।
ਬਾਕੀ ਇਹ ਚੀਜ਼ ਕਹਿ ਦਿੰਦੇ ਨੇ, ਕਹਿੰਦੇ ਆਮਲੀ ਤੇ ਬੱਕਰੀ ਦਾ ਭਿੱਜੇ ਕੁਛ ਨਹੀਂ ਬਣਦਾ। ਠੀਕ ਹੈ ਬਾਈ, ਅਸੀਂ ਬੱਕਰੀਆਂ ਨਵਾਉਣੇ ਵੀ ਆ ਤੇ ਮੇਮਣਾ ਜਦੋਂ ਹੋ ਗਿਆ, ਜਿਵੇਂ ਆਪਾਂ ਬੱਚੇ ਨੂੰ ਨਵਾਉਣੇ ਆ, ਕਸਮ ਲੱਗੇ ਆਪਾਂ ਕੋਈ ਗੱਲ ਦਾ ਝੂਠ ਨਹੀਂ ਹੈਗਾ ਮੇਰੀ ਤਾਂ।
ਨਹੀਂ ਬਣਦਾ। ਹਾਂ। ਹੂੰ।
ਜਦੋਂ ਮੰਨ ਲਓ 2 ਦਿਨ ਦਾ ਮੇਮਣਾ ਹੋ ਗਿਆ, 3 ਦਿਨ ਦਾ ਹੋ ਗਿਆ, ਜੇ ਸਰਦੀ ਆ ਮੈਂ ਗਰਮ ਪਾਣੀ ਨਾਲ ਨਵਾਉਂਗੀ, ਜੇ ਗਰਮੀ ਆ ਤਾਂ ਮੈਂ ਠੰਡੇ ਪਾਣੀ ਨਾਲ ਨਵਾ ਕੇ ਉਹਨੂੰ ਸਾਫ਼ ਕਰਕੇ ਡਰੈਰ ਨਾਲ ਸੁਕਾ ਕੇ ਉਹਨੂੰ ਧੁੱਪੇ ਰੱਖ ਦਿੰਦੀ ਆ, ਕਿਉਂ ਬੱਚਾ ਹੁੰਦਾ ਗਾ।
ਹੂੰ।
ਪਰ ਮੇਰਾ ਮੇਮਣਾ ਨਾ, ਅਸੀਂ ਇੱਥੇ ਸਾਡੇ ਜਿੰਨੀਆਂ ਵੀ ਬੱਕਰੀਆਂ ਨੇ ਮੇਮਣਾ ਕਦੇ ਵੀ ਨਹੀਂ ਮਰਿਆ ਹੈਗਾ।
ਬੱਚਾ ਹੁੰਦਾ। ਕਦੇ ਵੀ ਨਹੀਂ ਮਰਿਆ।
ਚਲੋ ਕਦੇ ਇਹ ਚੀਜ਼ ਨੂੰ ਥੋੜੀ ਜਿਹੀ ਹੁੰਦੀ ਤਾਂ ਹੈਗੀ ਦਿੱਕਤ, ਪਰ ਨਵਾਉਣ ਨਾਲ ਨਾ ਕਦੇ ਵੀ ਅਸੀਂ ਸਾਰੀਆਂ ਬੱਕਰੀਆਂ ਵੀ ਨਵਾਉਣੇ ਆ, ਸਾਰੀਆਂ ਨਵਾਉਣੇ ਅਸੀਂ।
ਹੂੰ, ਸਹੀ ਗੱਲ।
ਮੰਨ ਕੇ ਚਲੋ ਜਿਵੇਂ ਹੁਣ ਗਰਮੀ ਆ ਗਈ, 10 ਦਿਨਾਂ ਬਾਅਦ, 5 ਦਿਨਾਂ ਬਾਅਦ ਅਸੀਂ ਬੱਕਰੀਆਂ ਸਾਰੀਆਂ ਨਵਾ ਦਿੰਦੇ ਹਾਂ ਸਾਬਣ ਨਾਲ।
ਹੂੰ।
ਜਿਵੇਂ ਆਹ ਚਿੱਚੜਾਂ ਵਾਲੀ ਤੇ ਉਹ ਮੱਸਰ ਜਿਹੀ ਵਾਲੀ ਹੁੰਦੀ ਨੀ ਸਾਬਣ, ਜਿਹਦੇ ਨਾਲ ਚਿਚੜੀ ਚੁੱਟਣੀ ਕਿ ਮੈਸਾਂ 'ਚ ਰਹਿੰਦੀਆਂ ਨੇ, ਇਹ ਦਿੱਕਤ ਇਹਨਾਂ ਨੂੰ ਵੀ ਆ ਜਾਂਦੀ ਹੈ।
ਹੂੰ। ਇਹ ਜਿਹੜੀ ਚਿੱਚੜਾਂ ਵਾਲੀ ਸਾਬਣ ਆ ਉਹ ਕੰਮ ਕਰਦੀ ਹੈ ਕਿ ਨਹੀਂ? ਮੈਨੂੰ ਤਾਂ ਨਹੀਂ ਲੱਗਦਾ ਵੀ ਘੱਟ ਕਰਦੀ ਉਹ ਨਾ।
ਘੱਟ ਕਰਦੀ ਆ ਕਮਲਾ, ਪਰ ਅਸੀਂ ਇਹਨਾਂ ਤੇ ਚੱਲ ਬੱਕਰੀਆਂ ਨੇ, ਇਹਨਾਂ ਦੀ ਸਕਿਨ ਥੋੜੀ ਜਿਹੀ ਵੀ ਉਹ ਹੁੰਦੀ ਹੈ, ਪਤਲੀ ਹੁੰਦੀ ਹੈ, ਇਹਨਾਂ ਤੇ ਲਾ ਦਿੰਦੇ ਹੁੰਦੇ ਆ।
ਹਾਂ, ਠੀਕ ਹੈ।
ਲਾ ਕੇ ਜਿਵੇਂ ਅੱਜ ਛੱਡਤੀਆਂ ਇਹ ਸਾਰੀਆਂ ਝੱਗੋ ਝੱਗ ਕਰਕੇ ਕੱਲ ਨੂੰ ਅਸੀਂ ਨਵਾ ਦਾਂਗੇ ਸਾਰੀਆਂ। ਪਰ ਮੈਂ ਕਹਿੰਦੀ ਹਾਂ ਵੀ ਮੇਮਣੇ ਨੂੰ ਸਾਡੇ ਤਾਂ ਕਦੇ ਕੁਛ ਨਹੀਂ ਹੋਇਆ ਹੈਗਾ ਵੀਰੇ, ਇਹ ਸੱਚਾਈ ਹੈਗੀ।
ਹੂੰ।
ਤੁਹਾਡੇ ਸਾਹਮਣੇ ਕਦੇ ਮੈਂ ਵੀਡੀਓ ਬਣਾਉਂਗੀ, ਦੂਜੇ ਦਿਨ ਵੀ ਤੁਹਾਨੂੰ ਮੇਮਣਾ ਦਿਖਾਊਂ, ਜਦੋਂ ਵੱਡਾ ਹੋਗਾ ਉਦੋਂ ਤੱਕ ਵੀ ਮੈਂ ਦਿਖਾਉਂਗੀ ਮੈਂ ਤੁਹਾਨੂੰ ਵੀਡੀਓ ਜਿਹੜੀ
ਹੂੰ। ਚਲੋ ਉਹ ਤਾਂ ਆਪਣੀ ਆ ਨਾ ਵੀਡੀਓ ਇੱਕ ਪਾਈਆਂ ਵੀ ਹੋਈਆਂ ਵੀ ਨਮਾਉਂਦੇ ਹੋਏ ਸਾਰੇ ਆਪਣੇ ਫੇਸਬੁੱਕ YouTube ਤੇ।
ਪਰ ਆਪਾਂ ਇਹ ਕਦੇ ਨਹੀਂ ਮੰਨਿਆ ਵੀ ਹੁਣ ਵੀ ਜਿਵੇਂ ਬੱਕਰੀ ਨਵਾਤੀ ਬਈ ਇਹ ਮਰ ਜੂਗੀ ਜਾਂ ਮੇਮਣਾ ਨਵਾਤਾ ਇਹ ਮਰ ਜੂ, ਜਮਾ ਨਹੀਂ ਮਰਦੀਆਂ ਹੈਗੀਆਂ।
ਮਰ ਜੂ।
ਮੈਂ ਤਾਂ ਸਰਦੀ 'ਚ ਵੀ ਨਵਾ ਦਿੰਦੀ ਹਾਂ, ਮੈਂ ਤਾਂ ਸਰਦੀ 'ਚ ਵੀ ਨਵਾ ਦਿੰਦੀ ਹਾਂ ਮੇਮਣੇ, ਪਰ ਉਹ ਗਰਮ ਪਾਣੀ ਨਾਲ ਨਵਾ ਦਿੰਦੀ ਹੁੰਦੀ ਹਾਂ, ਸ਼ੈਂਪੂ ਪਾ ਕੇ ਵਧੀਆ ਤਰ੍ਹਾਂ ਨਾਲ।
ਕੁਛ ਨਹੀਂ ਹੁੰਦਾ, ਬਾਕੀ ਉਹਦਾ ਵਹਿਮ ਭਰਮ ਹੀ ਹੁੰਦਾ ਲੋਕਾਂ ਵੀ ਐ ਹੋ ਜੂ। ਹੂੰ।
ਇੱਕ ਤਾਂ ਪਤਾ ਕੀ ਹੁੰਦਾ, ਜਦੋਂ ਹੁਣ ਜਿਵੇਂ ਮੱਝ ਸੂੰਦੀ ਆ ਕਟਰੂ ਤੇ ਉਹ ਜਾਲਾ ਜੱਪਾ ਜਿਹਾ ਲੱਗਿਆ ਹੁੰਦਾ, ਮੱਖੀਆਂ ਜ਼ਿਆਦਾ ਬਹਿੰਦੀਆਂ ਨੇਗੀਆਂ, ਉਹਨੂੰ ਤੰਗ ਕਰਦੀਆਂ ਨੇ ਮੇਮਣਿਆਂ ਨੂੰ ਵੀ।
ਹੂੰ।
ਤੇ ਵਧੀਆ ਸਾਬਣ ਸੁਬਣ ਲਾ ਕੇ ਨਵਾ ਕੇ ਉਹਨੂੰ ਸਾਫ਼ ਕਰਕੇ ਪੂੰਝ ਕੇ ਸੁਕਾ ਕੇ ਬਿਠਾ ਦਿੰਦੇ ਆ ਪਿੰਜਰੇ ਦੇ ਵਿੱਚ, ਕਦੇ ਕੋਈ ਦਿੱਕਤ ਨਹੀਂ ਆਈ ਹੈਗੀ।
ਸਹੀ ਗੱਲ ਆ।
ਪਰ ਵੀਰੇ ਵੀ ਅਸੀਂ ਤਾਂ ਐਂ ਕਹਿੰਦੇ ਆ ਵੀ ਸਿੱਖਦੇ ਰਹਿਣਾ ਚਾਹੀਦਾ ਕਿ ਇਹਦੇ ਵੀ ਫਾਰਮ ਨੇ, ਕੋਈ ਵੀ ਬੰਦਾ ਚਾਹੇ ਆਮ ਬੰਦਾ ਵੀ ਗੱਲ ਦੱਸਦਾ ਕਿ ਉਹ ਦੱਸੂ ਤਾਂ ਜੇ ਉਹਨੂੰ ਕੋਈ ਤਜਰਬਾ ਹੋਊਗਾ।
ਠੀਕ ਹੈ ਭੈਣੇ। ਹੂੰ।
ਆਪਣੇ ਹੁਣ ਜੇ 15 20 ਮੈਸਾਂ ਰੱਖੇ ਨੇ, ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਸਾਨੂੰ ਨੌਲੇਜ ਵਾਲੇ ਬਈ, ਸਾਨੂੰ ਤਾਂ ਭੋਰਾ ਨੌਲੇਜ ਨਹੀਂ ਹੈਗੀ ਹਨਾ।
ਤਜਰਬਾ ਹੋਊਗਾ। ਪੂਰਾ ਨੌਲੇਜ ਨਹੀਂ।
ਅਸੀਂ ਤਾਂ ਹੁਣ ਵੀਡੀਓ ਦੇਖਦੇ ਆ ਵੀ ਸਾਨੂੰ ਕੋਈ ਵੀ ਆਦਾ ਸੁਝਾਅ ਦੇ ਦਿਆ ਕਰੋ, ਸਾਨੂੰ ਬਹੁਤ ਵਧੀਆ ਲੱਗਦਾ, ਅਸੀਂ ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਦੇ ਹੈਗੇ।
ਵਧੀਆ ਲੱਗਦਾ। ਉਹ ਐ ਇੱਕ ਗੱਲ ਹੈਗੀ ਆ, ਜਿਹੜੇ ਜਿਨ੍ਹਾਂ ਨੂੰ ਪੂਰੀ ਨੌਲੇਜ ਵੀ ਆ ਉਹ ਵੀ ਹਜੇ ਸਿੱਖ, ਮਤਲਬ ਹੋਰ ਸਿੱਖਦੇ ਨੇ ਅੱਗੇ।
ਨਹੀਂ ਕਮਲ, ਸਿੱਖਣਾ ਚਾਹੀਦਾ, ਸਿੱਖਣਾ ਚਾਹੀਦਾ
ਸਿੱਖਣਾ ਚਾਹੀਦਾ ਗਾ, ਕਿਉਂਕਿ ਨੌਲੇਜ ਆਪਣੇ ਸਾਰਿਆਂ ਨੂੰ ਜ਼ਰੂਰੀ ਹੈਗੀ।
ਵੱਧ ਜ਼ਰੂਰੀ ਹੈ। ਤਾਂ ਹੀ ਮੈਂ ਹੁਣ ਸੋਚਿਆ, ਮੈਂ ਪਹਿਲਾਂ ਟ੍ਰੇਨਿੰਗ ਨਹੀਂ ਲੈਤੀ ਸੀਗੀ, ਹੁਣ ਜਦੋਂ ਆਪਾਂ ਮੇਲੇ ਤੇ ਗਏ ਸੀ ਡਾਕਟਰਾਂ ਨਾਲ ਗੱਲ ਕੀਤੀ ਸੀ, ਉਹ ਹੁਣ ਕਮਲ ਦੱਸਣਗੇ ਵੀ ਕਿਹਨੂੰ, ਕਿਉਂਕਿ ਲੋਕ ਬਹੁਤ ਜਾਂਦੇ ਨੇ ਉੱਥੇ।
ਹੂੰ। ਬਹੁਤ ਜਾਂਦੇ ਆ, ਮੇਲੇ ਤਾਂ ਬਹੁਤ ਹੋ ਜਾਂਦੇ ਆ।
ਉਹ ਕਹਿੰਦੇ ਵੀ ਡਾਕਟਰਾਂ ਨੇ ਇਹ ਸਲਾਹ ਦਿੱਤੀ ਸੀ, ਕਹਿੰਦੇ ਵੀ ਮੇਲੇ ਤੋਂ ਬਾਅਦ ਆਇਓ ਤੇ ਤੁਸੀਂ ਟ੍ਰੇਨਿੰਗ ਲਿਓ, ਤੁਹਾਨੂੰ ਜਿਹੜੀ ਵੀ ਕੋਈ ਜਾਣਕਾਰੀ ਚਾਹੀਦੀ ਅਸੀਂ ਸਾਰੀ ਦੇਵਾਂਗੇ, ਤੇ ਸਿੱਖਣਾ ਜ਼ਰੂਰ ਚਾਹੀਦਾ ਆਪਾਂ ਨੂੰ ਹਨਾ।
ਬਾਅਦ ਆਇਓ। ਹੂੰ। ਬਾਕੀ ਹਾਂ, ਜੇ ਕਿਸੇ ਬੰਦੇ ਨੇ ਕੋਈ ਪਨੀਰੀ ਲਿਆਉਣੀ ਆ ਉੱਥੋਂ ਮਿਰਚਾਂ ਦੀ, ਖਾਸ ਕਰਕੇ ਮਿਰਚਾਂ ਦਾ ਉੱਥੇ ਝਾੜ ਕਹਿੰਦੇ ਬਹੁਤ ਵਧੀਆ ਨਿਕਲਦਾ ਹੈਗਾ, ਵੀ ਹਰੇਕ ਚੀਜ਼ ਉੱਥੋਂ ਲਿਆ ਸਕਦੇ ਆ ਆਪਾਂ।
ਹਾਂ, ਜਿਵੇਂ ਵੀਰ ਵਿੱਚ ਕਮੈਂਟ ਕਰ ਦਿੰਦੇ ਨੇ ਵੀ ਵੀਰੇ ਤੁਸੀਂ ਆਪਦੇ ਪ੍ਰੋਡਕਟ ਬਣਾ ਕੇ ਵੇਚੋ। ਚਲੋ ਅਸੀਂ ਤਾਂ ਹੁਣ ਇਹ ਕਹਿੰਦੇ ਪ੍ਰੋਡਕਟ ਫਿਰ ਬਣਾਵਾਂਗੇ। ਜਿਵੇਂ ਹੁਣ ਤੁਸੀਂ ਚਲੋ ਜਿੰਨੇ ਵੀ ਵੀਰ ਸਾਡੀ ਵੀਡੀਓ ਦੇਖਦੇ ਨੇ, ਆਪਾਂ ਹਰ ਕੋਈ ਘਿਓ ਵਰਤਦਾ ਹਨਾ, ਹਰ ਕੋਈ ਕਿਵੇਂ ਵੀ ਚੀਜ਼ ਉਹ ਵਰਤਦਾ, ਸਾਨੂੰ ਦੱਸੋ ਵੀ ਜਿਵੇਂ ਹੁਣ ਜਿਹਨੂੰ ਘਿਓ ਚਾਹੀਦਾ, ਬਾਕੀ ਤਾਂ ਸਾਨੂੰ ਐ ਰੇਟ ਦੱਸੋ, ਜਿਵੇਂ ਆਮ ਆਮ ਘਰਾਂ ਵਿੱਚ ਤਾਂ ਬਾਈ ਦੱਸ ਦੇਣਾ 2-2 ਹਜ਼ਾਰ ਕਿਲੋ, ਬਾਈ ਇੰਨਾ ਵੀ ਨਹੀਂ ਹਨਾ, ਐ ਵੀ ਨਾ ਵਿਚਾਰਿਆਂ ਨੂੰ ਕਿਸੇ ਨੂੰ ਜਿਹੜਾ ਵੀ ਕਿਸੇ ਨੇ ਲੈਣਾ, ਚੱਲ ਇੰਨਾ ਵੀ ਨਾ ਕਿਸੇ ਨਾਲ ਉਹ ਕਰੋ।
ਹੂੰ। ਇੰਨਾ ਵੀ ਨਹੀਂ ਹੈਗਾ, ਨਹੀਂ ਬਹੁਤ ਜ਼ਿਆਦਾ ਆ।
ਤੇ ਵੀ ਜਾਇਜ਼ ਜਾਇਜ਼ ਆਪਾਂ ਨੂੰ ਵੀ ਨਾ ਘਾਟਾ ਪਵੇ ਤੇ ਅਗਲੇ ਨੂੰ ਲੈਣ ਵਾਲਾ ਵੀ ਅਗਲਾ ਖੁਸ਼ ਹੋ ਕੇ ਚੀਜ਼ ਲੈ ਲੇ ਵੀ ਹਾਂ ਸਾਨੂੰ ਠੀਕ ਹੈ, ਜਾਇਜ਼ ਜੀ ਮਿਲ ਜਾਂਦੀ ਹੈ ਨਾ।
ਜਾਇਜ਼ ਚ ਮਿਲ ਗਿਆ।
ਤੇ ਫਿਰ ਮੈਂ ਉਹ ਤਿਆਰ ਕਰ ਦਿਆ ਕਰਾਂਗੇ ਆਪਾਂ, ਕੋਈ ਦਿੱਕਤ ਨਹੀਂ ਹੈਗੀ।
ਨਹੀਂ, ਬਾਕੀ ਉਹੀ ਗੱਲ ਆ, ਰੇਟ ਨਾ ਉਹੀ ਪਤਾ ਨਹੀਂ ਕੀ ਗੱਲ ਆ ਵੀ ਵਾਧੀ ਬਹੁਤ ਗਏ ਅੱਜ ਦੇ ਟਾਈਮ 'ਚ ਤਾਂ।
ਜਿਵੇਂ ਘਰ ਦਾ ਘਿਓ ਹੋਵੇ। ਇਹ ਕਮਲਾ ਸੋਸ਼ਲ ਮੀਡੀਆ ਨੇ ਵਧਾਤਾ, ਸੋਸ਼ਲ ਮੀਡੀਆ ਨੇ ਵਧਾਇਆ ਹੈਗਾ ਜ਼ਿਆਦੇ।
ਹਾਂ, ਬਾਕੀ ਉਹੀ ਗੱਲ ਆ, ਦਸੇਰੂ ਘਿਓ ਵੀ ਲੈਣਾ ਲੋਕਾਂ ਨੂੰ ਬਹੁਤ ਔਖਾ ਹੋ ਰਿਹਾ।
ਬਾਕੀ ਜਿਹਦਾ ਨਾਂ ਚੱਲ ਜਾਂਦਾ ਗਾ ਨਾ, ਚੱਲ ਮੰਨ ਲਾ ਆਪਾਂ ਇੱਕ ਨਾਰਮਲ ਜਿਹੀ ਉਦਾਹਰਨ ਦਿੰਨੇ ਆ, ਆਪਣਾ ਨਾਂ ਚੱਲ ਗਿਆ, ਆਪਾਂ ਇੱਥੇ ਲਿਆ ਕੇ ਇੱਕ ਕੱਟੀ ਸੜੀ ਜੀ ਆਪਾਂ ਲਿਆਂਦੀ 10,000 ਦੀ, ਉਹ ਜਦੋਂ ਨਾਂ ਚੱਲ ਜਾਂਦਾ ਨਾ ਬੰਦੇ ਦਾ, ਅਗਲਾ ਕਹਿੰਦਾ ਵੀ ਉਹਨਾਂ ਤੋਂ ਲੈ ਕੇ ਆਉਣਾ, ਬਾਹਲੀਆਂ ਵੀ ਨਸਲ ਦੀਆਂ ਮਿਲਣਗੀਆਂ, ਪਿਓਰ ਮਿਲਣਗੀਆਂ।
ਹੂੰ ਹੂੰ ਹਾਂ।
ਉਹ ਗੱਲ ਹੁੰਦੀ ਆ ਬਈ ਆਪਾਂ ਕਿਸੇ ਦੇ ਕਿੱਤੇ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਡੈਰੀ Farmer ਨੂੰ ਮਾੜਾ ਕਦੇ ਵੀ, ਕਿਸੇ ਵੀਰ ਨੂੰ ਜਾਂ ਭੈਣ ਨੂੰ ਆਪਾਂ ਕਿਸੇ ਵੀ ਵੀਡੀਓ 'ਚ ਕੱਢ ਕੇ ਦੇਖ ਲਓ, ਕਿਸੇ ਨੂੰ ਨਹੀਂ ਬੋਲਦੇ।
ਹੂੰ ਹੂੰ
ਆਪਾਂ ਤਾਂ ਇਹ ਗੱਲ ਕਹਿੰਦੇ ਵੀ ਵੀਰੇ ਜਿਹੜਾ ਕੋਈ ਵੀ ਵਿਚਾਰਾ ਕਿੱਤਾ ਕਰਦਾ ਗਾ ਤੇ ਉਹਨੂੰ ਵੀ ਇਹ ਲੱਗੇ ਵੀ ਹਾਂ ਬਈ ਮੈਂ ਕਿੱਤਾ ਸ਼ੁਰੂ ਕੀਤਾ। ਚਲੋ ਮੰਨ ਲਓ ਮੇਰੇ ਕੋਲ ਆ ਮੇਮਣੇ ਨਹੀਂ ਹੈ ਨਾ ਕਮਲ, ਜੇ ਕਿਸੇ ਨੇ ਮੈਨੂੰ ਇਹ ਗੱਲ ਕਹਿਤੀ ਵੀ ਭੈਣੇ ਉਹ ਪਿੰਡ ਦੇ ਮੁੰਡੇ ਨੇ ਸਾਨੂੰ ਉੱਦੇ ਆ ਕੇ ਗੱਲ ਕਹੀ ਵੀ ਵੀਰੇ ਮੈਨੂੰ ਸ਼ੌਂਕ ਆ ਵੀ ਤੁਹਾਡੀ ਵੀਡੀਓ ਦੇਖੀ ਮੈਂ ਵੀ ਚਾਹਣਾ ਵੀ ਮੈਂ ਦੋ ਬੱਕਰੀਆਂ ਪੱਠਾਂ ਲੈਣੀਆਂ ਨੇ, ਮੈਨੂੰ ਉਹ ਤੋਂ ਮੈਂ ਕੰਮ ਸਟਾਰਟ ਕਰਾਂ ਵੀ ਮੈਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਸਿੱਖ ਲਾਂ ਤੇ ਫਿਰ ਮੈਂ ਬੱਕਰੀਆਂ ਦਾ Farm ਬਣਾਉਣਾ ਗਾ।
ਹੂੰ ਹਾਂ ਹਾਂ ਹਾਂ। ਹੂੰ ਹੂੰ
ਠੀਕ ਹੈ। ਤੇ ਅਸੀਂ ਕਿਹਾ ਵੀ, ਕਹਿੰਦਾ ਮੈਂ ਸਾਰਿਆਂ 'ਚ ਪਤਾ ਕਰਿਆ ਵੀ 8-8 9-9 ਹਜ਼ਾਰ ਮੇਮਣੇ ਦਾ ਮੰਗਦੇ ਨੇ।
ਹਾਂ।
ਅਸੀਂ ਨੇ ਕਿਹਾ ਵੀਰੇ ਤੂੰ ਘਰੇ ਰੱਖਣੀਆਂ ਨੇ ਕਿ ਵੇਚਣੀਆਂ ਨੇ? ਕਹਿੰਦਾ ਬਾਈ ਮੈਂ ਘਰੇ ਰੱਖਣੀਆਂ ਨੇ, ਵੀ ਝੂਠ ਨਹੀਂ ਹੈਗਾ, ਮੈਂ Farm ਬਣਾਉਣਾ ਬੱਕਰੀਆਂ ਦਾ।
ਅੱਛਾ।
ਅਸੀਂ ਕਿਹਾ ਤੂੰ ਜਿਹੜੇ ਮੇਮਣੇ ਮਰਜ਼ੀ ਲੈ ਜਾ, 10,000 ਦੇ ਮੇਮਣੇ ਉਹਨੇ ਜਿਹੜੇ ਤੈਨੂੰ ਦਿਖਾਈਆਂ ਨੇ 20-20 15-15 ਦਿਨਾਂ ਦੇ ਮੇਮਣੇ ਨੇ, ਤੂੰ ਐਂ ਦਿਖਾ ਦੇ ਮੇਮਣਾ ਮਾੜਾ ਕਿਹੜਾ ਗਾ ਹਨਾ, ਵੀ ਦਿਖਾ ਦੇ ਜੇ ਕਿਸੇ ਕੰਨ ਪੱਖੋਂ ਕਿਸੇ ਨੱਕ ਪੱਖੋਂ ਵੀ ਕਿੱਥੋਂ ਮਾੜੇ ਨੇ ਇਹ।
10,000। ਹੂੰ। ਨਹੀਂ, ਸਹੀ ਗੱਲ ਆ।
ਅਸੀਂ ਉਹਨੂੰ 10,000 ਦੇ ਦੋ ਮੇਮਣੇ ਦਿੱਤੇ ਨੇ।
ਹੂੰ। ਨਹੀਂ, ਵਿੱਚ ਉਹੀ ਗੱਲ ਆ, ਲੋਕ ਨਾ ਬਹੁਤ ਮਤਲਬ ਪਤਾ ਨਹੀਂ ਆਪਦੇ ਫਾਇਦੇ ਨੂੰ ਬਾਹਲੇ ਮਹਿੰਗੇ ਲਾਉਂਦੇ ਆ ਵਿੱਚ।
ਬਾਈ ਇੰਨਾ ਨਾ ਲੁੱਟੋ, ਅਸੀਂ ਇੰਨਾ ਨਾ ਕਰੋ ਹਨਾ। ਚੱਲ ਕੋਈ ਗਰੀਬ ਬੰਦੇ ਦਾ ਅੰਦਰੋਂ ਵੀ ਸ਼ੌਂਕ ਹੁੰਦਾ, ਹਰੇਕ ਦਾ ਕਿੱਤਾ ਹੌਲੀ ਹੌਲੀ ਵਧ ਜਾਂਦਾ ਹੈਗਾ।
ਹੂੰ, ਵਧ ਜਾਂਦਾ ਹੈਗਾ।
ਤੇ ਇਹ ਵੀ ਨਹੀਂ ਹੁੰਦਾ ਕਮਲ, ਜੇ ਹੁਣ ਆਪਾਂ ਦੋ ਲੈ ਲਿਆ ਵਿੱਚ ਕਹਿੰਦੇ ਨੇ ਵੀ ਇੱਕ ਤੋਂ 15 20 ਕਿਵੇਂ ਬਣ ਗਈਆਂ, ਬਾਈ ਜ਼ਰੂਰੀ ਤਾਂ ਨਹੀਂ ਹੁੰਦਾ ਵੀ ਉਹ ਜੇ ਉਹ ਸੂ ਗਿਆ ਉਹ ਕੋਈ ਬੱਸੀ ਦੋ ਕੱਟੀ ਦੋ, ਆਪਾਂ ਉਹ ਪਾਲ ਪਾਲ ਕੇ ਵੱਡੀਆਂ, ਇੰਨੀਆਂ ਤਾਂ ਸਾਨੂੰ ਵੀ ਪਤਾ ਵੀ ਨਹੀਂ ਬਣਦੀਆਂ।
ਹੂੰ। ਨਹੀਂ ਬਣਦੀਆਂ।
ਹੌਲੀ ਹੌਲੀ ਕਮਾਈ ਕਰਕੇ ਕਿਸ ਤੋਂ ਆਪਣਾ ਸਰਕਲ ਬਣ ਜਾਂਦਾ, ਮਹੀਨੇ ਦਾ 2 ਮਹੀਨੇ ਉਧਾਰ ਕਰਕੇ ਲੈ ਲਈ। ਹੁਣ ਅਸੀਂ ਐਂ ਤਾਂ ਨਹੀਂ ਕਹਿੰਦੇ ਵੀ ਦੋ ਬੱਕਰੀਆਂ ਤੋਂ ਸਾਡੀਆਂ 40 ਬੱਕਰੀਆਂ ਉਹੀ ਬਣ ਗਈਆਂ।
ਹੂੰ। ਹਾਂ।
ਮੰਨ ਲਓ ਅਸੀਂ ਜਦੋਂ ਦੋ ਰੱਖ ਲਈਆਂ, ਉਦੋਂ ਬਾਅਦ ਅਸੀਂ 2 3 4 ਮਹੀਨੇ ਬਾਅਦ 5 ਮਹੀਨੇ ਬਾਅਦ ਹੋਰ ਲੈ ਲਈਆਂ, ਠੀਕ ਆ, ਫਿਰ ਉਹ ਸੂਪੀਆਂ।
ਹੂੰ।
ਇੱਕ ਕਹਿੰਦਾ ਹਾਂ ਕੋਈ ਨਾ ਪਾਣੀ ਪੀਂਦੀਆਂ ਨੇ।
ਆ ਮਾੜਾ ਇਹਨਾਂ ਨੂੰ ਬੰਦ ਕਰ ਦੇ, ਬਾਹਰੇ ਵੱਜਾਂਗਾ।
ਇੱਕ ਕਹਿੰਦਾ ਬੀਟਲ ਬੱਕਰੀ ਤਾਂ ਸੂੰਦੀ ਇੱਕ ਵਾਰ ਆ, ਬਈ ਤੈਨੂੰ ਕਿਹਨੇ ਕਹਿਤਾ ਵੀ ਇੱਕ ਵਾਰ ਸੂੰਦੀ ਆ?
ਅੱਛਾ।
ਸਾਲ 'ਚ ਦੋ ਵਾਰ ਬੱਕਰੀ ਸੂੰਦੀ ਹੈਗੀ, ਸਾਨੂੰ ਕਿਹੜਾ ਹੁਣ ਪਤਾ ਨਹੀਂ ਹੈਗਾ, 3 ਸਾਲ ਹੋ ਗਏ ਸਾਨੂੰ ਇਹ ਕਿੱਤਾ ਕਰੇ ਨੂੰ।
ਦੋ ਵਾਰਾਂ ਸੂੰਦੀ ਆ। ਹਾਂ, ਉਹੀ ਗੱਲ ਆ, ਆਪਣੇ 40 45 ਬੱਕਰੀਆਂ ਨੇ।
ਇੰਨੀ ਕੁ ਨੌਲੇਜ ਤਾਂ ਸਾਨੂੰ ਹੈਗੀ ਆ, ਅਸੀਂ ਬੱਕਰੀਆਂ ਸਵਾਉਂਦੇ ਵੀ ਆਪਾਂ, ਕਦੇ ਅਸੀਂ ਕੋਈ ਡਾਕਟਰ ਨਹੀਂ ਸੱਦਿਆ, ਕੋਈ ਦਵਾਈ ਨਹੀਂ, ਸਾਡੇ ਕੋਲੋਂ ਸਾਰੇ ਡੱਬੇ ਭਰੇ ਪਏ ਨੇ, ਅਸੀਂ ਦਵਾਈ ਵੀ ਆਪ ਦਿੰਦੇ ਹੈਗੇ।
ਹਾਂ, ਸਾਰੇ ਡੱਬੇ ਪਏ।
ਠੀਕ ਹੈ, ਵੀ ਮਾੜੀ ਮੋਟੀ ਇੰਨੀ ਕੁ ਤਾਂ ਬੰਦੇ ਨੂੰ ਨੌਲੇਜ ਆ ਜਾਂਦੀ ਆ।
ਹੂੰ, ਸਹੀ ਗੱਲ ਆ।
ਹਾਂ ਵੀ ਵੀਰ ਬਣ ਕੇ ਵੀ ਐਂ ਵੀ ਨਾ ਕਿਸੇ ਨੂੰ ਮਾੜਾ ਮੋਟਾ ਵੀ ਦੇਖ ਕੇ ਉਹ ਕਰਿਆ ਕਰੋ ਹਨਾ। ਤੇ ਧੰਨਵਾਦ ਜੀ।
ਹੂੰ।
ਤੇ ਕਿ ਵੀਡੀਓ ਥੋੜੀ ਲੰਬੀ ਹੋ ਜੂਗੀ, ਅੱਗੇ ਜਾਣਕਾਰੀ ਤੁਹਾਨੂੰ ਪਸ਼ੂਆਂ ਬਾਰੇ ਅਸੀਂ ਜਿਵੇਂ ਜਿਵੇਂ ਸਾਨੂੰ ਨੌਲੇਜ ਅਸੀਂ ਦਿੰਦੇ ਰਵਾਂਗੇ।
ਹਾਂ,
ਜਿਹੜੀ ਵੀ ਗੱਲ ਤੁਹਾਨੂੰ ਪਤਾ ਸਾਨੂੰ ਦੱਸ ਦਿਓ, ਸਾਨੂੰ ਭੋਰਾ ਗੁੱਸਾ ਨਹੀਂ ਹੈਗਾ, ਸਾਨੂੰ ਨੌਲੇਜ ਦਿਆ ਕਰੋ, ਅਸੀਂ ਤਾਂ ਸਿੱਖਣਾ ਹੈ ਜੀ ਹਨਾ।
ਦਿਆ ਕਰੋ।
ਅਸੀਂ ਹੈ ਤਾਂ ਕੁਝ ਵੀ ਨਹੀਂ ਹੈਗੇ, ਅਸੀਂ ਤਾਂ ਵਿਹਲੇ ਹੀ ਹਾਂ,
ਹਾਂ, ਇਹ ਤਾਂ ਮਤਲਬ ਉਹੀ ਗੱਲ ਆ, ਜਿੰਨਾ ਸਾਨੂੰ ਸਿੱਖਣ ਨੂੰ ਮਿਲੂ ਉਨਾ ਹੀ ਵਧੀਆ ਸਾਡੇ ਲਈ ਹਨਾ।
ਸਾਡੇ ਲਈ ਬਾਹਲਾ ਵਧੀਆ ਵੀਰੇ,
ਬਾਕੀ ਜਿੰਨੀ ਕੁ ਜਾਣਕਾਰੀ ਸਾਨੂੰ ਹੁੰਦੀ ਅਸੀਂ ਤੁਹਾਨੂੰ ਦੇ ਦਿੰਨੇ ਆ।
ਤੁਹਾਨੂੰ ਦੇ ਦਿੰਦੇ ਹਾਂ ਅਸੀਂ। ਗਲਤ ਅਸੀਂ ਕਿਸੇ ਵੀਡੀਓ 'ਚ ਨਾ ਬੋਲਿਆ ਵੀਰੇ। ਜੇ ਹੁਣ ਮੰਨ ਕੇ ਚੱਲ ਆਪਾਂ ਆਪਦੀ ਪ੍ਰਮੋਸ਼ਨ ਵਾਸਤੇ ਜਾਂ ਆਪਦੀ ਵੀਡੀਓ ਚਲਾਉਣ ਵਾਸਤੇ ਕਿਸੇ ਨੂੰ ਮਾੜਾ ਚੰਗਾ ਬੋਲਾਂਗੇ, ਫਿਰ ਅਗਲਾ ਵੀ ਆਪਾਂ ਨੂੰ ਬੋਲੂਗਾ, ਠੀਕ ਹੈ।
ਹੂੰ, ਅਗਲਾ ਹੀ ਬੋਲੂ।
ਇਹ ਕੰਟਰੋਵਰਸੀਆਂ 'ਚ ਕੀ ਫਾਇਦਾ ਬਈ, ਅਸੀਂ ਨਾ ਕਦੇ ਅੱਜ ਤੱਕ ਨਾ ਕਦੇ ਕਿਸੇ ਨੂੰ ਮਾੜਾ ਬੋਲਿਆ, ਨਾ ਅਸੀਂ ਬੋਲੀਏ।
ਬਾਕੀ ਨਿੰਦਣ ਵਾਲਾ ਤਾਂ ਰੱਬ ਨੂੰ ਵੀ ਨਿੰਦ ਜਾਂਦਾ ਇਹ ਤਾਂ।
ਨਿੰਦ ਜਾਂਦਾ, ਅਸੀਂ ਕਿਸੇ ਨੂੰ ਠੀਕ ਆ।
ਹਾਂ, ਆਪਾਂ ਤਾਂ ਕਿਸੇ ਨੂੰ ਮਾੜਾ ਬੋਲਿਆ ਨਹੀਂ ਹੈਗਾ।
ਕਿਸੇ ਨੂੰ ਨਿੰਦ ਕੇ ਆਪਾਂ ਅੱਗੇ ਆਉਣਾ ਚਾਹੀਏ, ਕੋਈ ਚੰਗੀ ਗੱਲ ਹੈਗੀ?
ਚੰਗੀ ਗੱਲ ਆ।
ਅਸੀਂ ਨਹੀਂ ਨਿੰਦਦੇ ਵੀਰੇ ਕਿਸੇ ਨੂੰ।
ਬਾਕੀ ਜੇ ਕੋਈ ਵੀ ਆਪਦਾ ਕਰਦਾ, ਆਪਦਾ ਖਾਂਦਾ ਹਨਾ।
ਸਾਨੂੰ ਮਾੜਾ ਬੋਲਦੇ ਅਸੀਂ, ਸਾਨੂੰ ਗੁੱਸਾ ਵੀ ਕੋਈ ਨਹੀਂ ਹੈਗਾ, ਪਰ ਅਸੀਂ ਤਾਂ ਬਈ ਸੱਚੀ ਗੱਲ ਜਿੰਨੀ ਕੁ ਕਹਿਣੇ ਸੱਚੀ ਕਹਿਣਾ, ਅਸੀਂ ਮਾੜਾ ਕਿਸੇ ਨਹੀਂ, ਕਿਸੇ ਵੀ ਵੀਡੀਓ 'ਚ ਦੇਖ ਲਓ, ਕਿਸੇ ਵੀ ਨਹੀਂ ਬੋਲਿਆ ਹੈਗਾ।
ਸੱਚੀ ਆ। ਤੇ ਦੋਸਤੋ
ਧੰਨਵਾਦ ਵੀਰੇ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਕਰਿਓ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ।
ਹੂੰ ਹੂੰ
ਤੇ ਇੰਸਟਾਗ੍ਰਾਮ ਤੇ ਵੀ ਸਾਡਾ Dhaliwal Gurleen ਚੈਨਲ ਆ ਨਾ, ਤੇ ਸਾਨੂੰ ਉੱਥੇ ਨੰਬਰ ਵੀ ਪਾਇਆ ਹੋਇਆ, ਡਾਇਰੈਕਟ ਕਾਲ ਜੇ ਕਿਸੇ ਨੇ ਕਰਕੇ ਸਾਨੂੰ ਕੋਈ ਜਾਣਕਾਰੀ ਦੇਣੀ ਉੱਥੇ ਦੇ ਵੀ ਸਕਦਾ ਨਾ, ਦੱਸ ਸਕਦਾ ਹੈਗਾ।
ਹੂੰ ਹਾਂ, ਉਹਨੂੰ ਜਾ ਕੇ ਜ਼ਰੂਰ ਫੋਲੋ ਕਰ ਲਿਓ। ਦੇ ਸਕਦਾ।
ਤੇ ਅਸੀਂ ਤਾਂ ਵੀਰੇ ਬਸ ਇਹੀ ਬੇਨਤੀ ਕਰ ਦਿਆਂਗੇ ਨਾ। ਧੰਨਵਾਦ ਵੀਰੇ।
ਚਲੋ ਧੰਨਵਾਦ ਜੀ।